romi ਨੇ ਲਾਈਵ ਆ ਕੇ HARPAL SINGH KHAIRA ਦੇ ਆਏ ਇੰਟਰਵਿਊ ਬਾਰੇ ਕੀਤੀ ਗੱਲਬਾਤ ਤੇ ਕੀ ਕਿਹਾ bhai amritpal singh ਬਾਰੇ, ਸੁਣਦੇ ਹਾਂ ਪੂਰਾ ਲਾਈਵ।
ਮੈਂ ਜਿਹੜੇ ਮੁੱਦੇ ਤੇ ਗੱਲਬਾਤ ਕਰਨਾ ਆ, ਉਹ ਹੈਗੇ ਨੇ ਆਪਣੇ HARPAL SINGH KHARA। ਪੱਤਰਕਾਰ ਵੀਰ ਦਾ ਧੰਨਵਾਦ ਬਹੁਤ ਭਾਈ, ਜਿਹੜੇ ਸਵਾਲ ਸੀਗੇ ਕੁਐਸਚਨ ਉਹ ਪੱਤਰਕਾਰ ਵੱਲੋਂ ਪੁੱਛੇ ਗਏ ਨੇ ਤੇ ਉਸ ਕੁਛ ਕੁ ਗੱਲਾਂ ਕਲੀਅਰ ਹੋਈਆਂ ਜਿਹੜੀਆਂ ਹੁਣ ਤੱਕ ਅਸੀਂ ਰੌਲਾ ਪਾਉਂਦੇ ਹੁੰਦੇ ਸੀਗੇ ਵੀ ਭਾਈ ਜਿਹੜਾ ਅਜਨਾਲਾ ਕੀਤਾ ਗਿਆ ਸੀ ਨਾ, ਉਹ ਚ ਇਕੱਲਾ ਵਰਿੰਦਰ ਸਿੰਘ ਨਹੀਂ ਸੀਗਾ ਨਾਲ, ਮਤਲਬ ਚਲੋ ਉਹ ਜਿਹੜੇ ਇੱਕ ਕਿਸਮ ਦਾ ਪੂਰਾ ਜਾਣੀ ਕਿ ਤਿਆਰ ਕੀਤਾ ਗਿਆ ਸੀ ਜੁਗਾੜ। ਸਾਡੇ ਹਮੇਸ਼ਾ ਦਿਮਾਗ ਦੇ ਵਿੱਚ ਇਹ ਗੱਲ ਰਹਿੰਦੀ ਸੀਗੀ ਵੀ ਭਾਈ ਵੀ ਅੰਮ੍ਰਿਤਪਾਲ ਨੂੰ ਜਦ ਪਹਿਲਾਂ ਉਹ ਮੰਨ ਗਿਆ ਸੀਗਾ ਵੀ ਮੈਂ ਰੁਕੂ, ਮੈਂ ਇਹ ਕੰਮ ਨਹੀਂ ਕਰਦਾ, ਜਾਂ ਮੰਨ ਲਓ ਵੀ ਉੱਥੇ ਥਾਣੇ ਉੱਤੇ ਕੋਲ ਨਹੀਂ ਜਾਂਦਾ ਹੈਗਾ, ਵੀ ਬਾਅਦ ਚ ਇਹੋ ਜਿਹਾ ਕੀ ਹੋ ਗਿਆ ਅੰਮ੍ਰਿਤਪਾਲ ਨੂੰ ਵੀ ਜਿਹੜਾ ਉਹਨੂੰ ਜਾਣਾ ਪੈ ਗਿਆ। ਉਹਦਾ ਅੱਜ ਸਵਾਲ ਮਿਲ ਗਿਆ ਜੀ ਆਪਾਂ ਨੂੰ, ਜਵਾਬ ਮਿਲ ਗਿਆ ਇੱਕ ਚੀਜ਼ ਦਾ। ਉਹ ਹੈਗਾ ਜੀ ਆਪਣੇ ਬਹਿਬਲ ਕਲਾਂ ਦਾ 31 ਮਾਰਚ 2023 ਤੱਕ ਜਿਹੜਾ ਚਲਾਨ ਉਹ ਅਦਾਲਤ ਵਿੱਚ ਪੇਸ਼ ਹੋਣਾ ਸੀਗਾ 31 ਮਾਰਚ ਤੱਕ, ਤੇ ਅੰਮ੍ਰਿਤਪਾਲ ਸਿੰਘ ਜੀ ਨੇ ਫਰਵਰੀ ਦੇ ਵਿੱਚ ਤਕਰੀਬਨ ਅਜਨਾਲਾ ਕਰਤਾ ਸੀ। ਤੇ ਉਹ ਤੋਂ ਬਾਅਦ ਭਾਈ ਜਿਹੜੀ ਪੂਰੇ ਪ੍ਰਸ਼ਾਸਨ ਪੁਲਿਸ ਜਿਹੜਾ ਕੁਛ ਸੀਗਾ ਹਿਸਾਬ ਕਿਤਾਬ ਇਹ ਸਾਰਾ ਭਾਈ ਉਹਦੇ ਪਿੱਛੇ ਪੂਰਾ ਤਾਮਜਾਮ ਬੜੀ ਕਾਂਡ ਹੋਇਆ ਸੀ ਪੰਜਾਬ ਦੇ ਵਿੱਚ, ਇੱਕ ਥਾਣਾ ਘੇਰ ਲਿਆ, ਬੜੀਆਂ ਖਬਰਾਂ ਹਾਈ ਫਾਈ ਸੀਗੀਆਂ ਤੇ ਜੱਜ ਜਿਹੜੇ ਸੀਗੇ ਜਾਂ ਮੰਨ ਲਓ ਹੋਰ ਅਦਾਲਤਾਂ ਸੀਗੀਆਂ ਸਾਰੀਆਂ ਇੱਧਰਲੇ ਪਾਸੇ ਨੂੰ ਮੋੜਤੀਆਂ ਅੰਮ੍ਰਿਤਪਾਲ ਨੇ। ਤੇ ਅੰਮ੍ਰਿਤਪਾਲ ਨੂੰ ਹੁਣ ਪੁੱਛਣਾ ਇਹ ਵੀ ਸਵਾਲ ਬਣਦਾ ਵੀ ਭਾਈ ਕਿਹਨੇ ਤੈਨੂੰ ਕਿਹਾ ਸੀਗਾ ਵੀ ਇਹ ਚੀਜ਼, ਜਦ ਆਪਾਂ ਨੂੰ ਪਤਾ ਵੀ ਭਾਈ ਚਲੋ ਉਹ ਪੇਸ਼ ਤਾਂ ਹੁਣ ਵੀ ਕਰ ਸਕਦੇ ਨੇ, ਸ਼ਾਇਦ ਉਹ ਕਿਸੇ ਚੀਜ਼ ਵਿੱਚ ਢਿੱਲੇ ਹੋਣ, ਪਰ ਵਕੀਲ ਵੱਲੋਂ ਜੋ ਚੀਜ਼ਾਂ ਕਹੀਆਂ ਗਈਆਂ ਆਪਾਂ ਉਹ ਤੇ ਗੱਲਬਾਤ ਕਰਦੇ ਹਾਂ। ਆਜੋ ਸੁਣਦੇ ਹਾਂ ਜੀ ਅੱਜ ਵੀਡੀਓ ਕੀ ਕਹਿੰਦੇ ਨੇ HARPAL SINGH KHARA ਜੀ।
ਇੱਕ ਸ਼ੇਰ 3 ਸਾਲ ਦੇ ਬਾਅਦ ਉਹ ਦਿਸ ਰਿਹਾ ਹੈ। ਅਜੇ ਤਾਂ ਪੰਜਾਬ ਦੀ ਧਰਤੀ ਤੇ ਨਹੀਂ ਆਇਆ, ਅਜੇ ਤਾਂ ਉਹਨੇ ਆ ਕੇ ਇੱਥੇ ਕੋਈ ਪ੍ਰੈਸ ਕਾਨਫਰੰਸ ਜਾਂ ਰੈਲੀਆਂ ਨਹੀਂ ਕੀਤੀਆਂ ਉਹਨੇ। ਇਹ ਤਾਂ ਇੱਕ ਅਜੇ ਟ੍ਰੇਲਰ ਹੀ ਹੈ,
ਅੱਛਾ ਜੀ, ਇੱਕ ਗੱਲ ਮੈਂ ਇੱਥੇ ਹੋਰ ਕਰਾਂ, ਨਾਲ ਆਪਾਂ ਨਾਲ ਕਰਦੇ ਚੱਲਦੇ ਹਾਂ। ਇਹ ਬੜਾ ਕੁਝ ਕਹਿ ਰਹੇ ਨੇ ਵੀ ਭਾਈ ਹਲੇ ਤਾਂ ਸ਼ੇਰ ਪੰਜਾਬ 'ਚ ਨਹੀਂ ਆਇਆ, ਆਹ ਕੁਛ ਹੋ ਰਿਹਾ। ਇਹਨਾਂ ਨੂੰ ਸ਼ਾਇਦ ਇਹ ਚੀਜ਼ ਦਾ ਅੰਦਾਜ਼ਾ ਨਹੀਂ ਹੈਗਾ ਵੀ ਤੁਸੀਂ ਜਦ ਇਹ ਸੋਸ਼ਲ ਮੀਡੀਆ ਤੇ ਬਿਆਨ ਕਰਦੇ ਹੋ ਨਾ, ਪਾਉਂਦੇ ਹੋ ਕੁਛ ਚੀਜ਼, ਵੀ ਉਹ ਜਿਹੜੀ ਚੀਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਆ ਉਹਨੂੰ ਸਰਕਾਰ ਵੀ ਸੁਣਦੀ ਆ, ਉਹਨੂੰ ਪ੍ਰਸ਼ਾਸਨ ਵੀ ਸੁਣਦਾ, ਉਹਨੂੰ ਹੋ ਸਕਦਾ ਵੀ ਜੱਜਾਂ ਤੱਕ ਵੀ ਜਾਂਦੀ ਹੋਵੇ ਵੀ ਹਾਲੇ ਤਾਂ ਸਿਰਫ ਇਕੱਲੀ ਫੋਟੋ ਹੀ ਆਈ ਹੈ, ਵੀ ਜੇ ਉਹ ਆ ਗਿਆ ਤਾਂ ਕੀ ਬਣੂਗਾ। ਇਹ ਨੈਗੇਟਿਵ ਪੁਆਇੰਟ ਅੰਮ੍ਰਿਤਪਾਲ ਨੂੰ ਜਾ ਰਿਹਾ, ਨਾ ਕਿ ਪੋਜ਼ਿਟਿਵ ਪੁਆਇੰਟ। ਇਹ ਇਹਨਾਂ ਨੂੰ ਸਮਝਣਾ ਚਾਹੀਦਾ। ਚਲੋ ਗਾਹਾਂ ਗੱਲ ਕਰਦੇ ਹਾਂ ਕੀ ਕਹਿੰਦੇ ਨੇ ਜੀ ਇਹ। ਜਿੱਥੇ ਤੱਕ ਰਹੀ ਸ਼ੇਰ ਦੀ ਗੱਲ ਆ, ਮੈਂ ਖਾਰਾ ਸਾਹਿਬ ਨੂੰ ਦੱਸ ਦਵਾਂ ਵੀ ਜਿਹੜੇ ਸ਼ੇਰ ਨੇ ਆਹ ਮਾੜਾ ਜਿਹਾ ਪਾਕਿਸਤਾਨੀ ਦੀ ਵੀਡੀਓ ਚੱਕ ਕੇ ਦੇਖ ਲਿਓ YouTube ਦੇ ਉੱਤੇ, ਉਹਨਾਂ ਨੇ ਗਲਾਂ ਦੇ ਵਿੱਚ ਪੱਟੇ ਪਾ ਕੇ ਰੱਖੇ ਹੋਏ ਨੇ। ਸ਼ੇਰ ਵੀ ਦੋ ਟਾਈਪ ਦੇ ਹੁੰਦੇ ਨੇ, ਇੱਕ ਪਾਲਤੂ ਬਣਾ ਲਿਆ ਅੱਜ ਕੱਲ੍ਹ ਲੋਕਾਂ ਨੇ ਜਿਵੇਂ ਅੰਮ੍ਰਿਤਪਾਲ ਬਣਿਆ ਹੋਇਆ, ਤੇ ਇੱਕ ਭਾਈ ਜਿਹੜੇ ਸਰਕਸ ਦੇ ਵਿੱਚ ਨੱਚਦੇ ਨੇ, ਤੇ ਇੱਕ ਹੈਗੇ ਨੇ ਜਿਹੜੇ ਜੰਗਲ 'ਚ ਜਿਹੜੇ ਖੁੱਲੇ ਸ਼ਰੇਆਮ ਫਿਰਦੇ ਹੁੰਦੇ ਨੇ। ਤੇ ਉਹ ਵੀ ਜਦ ਜੰਗਲ ਵਿੱਚ ਨਾ ਜਦੋਂ ਕੋਈ ਸ਼ਿਕਾਰੀ ਜਾਂਦਾ ਉਹਨਾਂ ਨੂੰ ਚੱਕ ਕੇ ਲਿਆ ਕੇ ਸਰਕਸ ਨੱਚਣ ਲਾ ਦਿੰਦਾ, ਆਪਾਂ ਨੂੰ ਬੜਾ ਕੁਝ ਮਿਲਦਾ। ਅੱਜ ਕੱਲ੍ਹ ਬਿਲਕੁਲ ਸੇਮ ਚੀਜ਼ ਅੰਮ੍ਰਿਤਪਾਲ ਨਾਲ ਹੋ ਰਹੀ ਆ। ਜਿਹਨੂੰ ਇਹ ਸ਼ੇਰ ਦੱਸ ਰਹੇ ਨੇ, ਉਹਦੇ ਦਿੱਤੇ ਹੋਏ ਬਿਆਨਾਂ ਤੇ ਉਹ ਖਰਾ ਨਹੀਂ ਉਤਰਿਆ, ਉੱਥੋਂ ਭੱਜਿਆ ਉਹ। ਉਹਨੇ ਬਥੇਰੇ ਉਹਦੇ ਬਿਆਨ ਪਏ ਨੇ ਵੀ ਜੇ ਮੈਂ ਭੱਜ ਗਿਆ ਤਾਂ ਕੌਮ ਮੇਰੇ ਸਿਰ 'ਚ ਜੁੱਤੀਆਂ ਮਾਰੂ ਜਾਂ ਕੁਛ ਕਰੂ, ਉਹਦੇ ਬਿਆਨ ਪਏ ਨੇ, ਉਹ ਭੱਜਿਆ ਉਹ। ਇਹ 'ਚ ਕੋਈ ਦੋ ਰਾਏ ਨਹੀਂ। ਗਾਂਹ ਸੁਣੋ।
ਪਿਕਚਰ ਬਣ।
ਪੰਜਾਬ ਸਰਕਾਰ ਦੀ ਕੱਲ੍ਹ ਦੀ ਤਰਥੱਲੀ ਮੱਚੀ ਪਈ ਹੈ ਕਿ ਇਹ ਆਦਮੀ ਵੀਸੀ ਤੇ ਆ ਕਿਵੇਂ ਗਿਆ, ਵੀਡੀਓ ਕਾਨਫਰੰਸ ਤੇ ਆਇਆ।
ਸਾਡੇ ਕੋਲ ਕੁਝ ਪੇਪਰ ਪਹੁੰਚੇ ਨੇ ਜੀ, ਉਹ ਅਸੀਂ ਜਨਤਕ ਕਰਾਂਗੇ ਕੱਲ ਤੱਕ। ਵੀ ਉਹਦੇ ਵਿੱਚ ਗੱਲ ਇਹ ਆ ਵੀ ਇੱਕ ਪਾਸੇ ਕਹਿੰਦੇ ਨੇ ਜੀ ਪੰਜਾਬ ਸਰਕਾਰ, ਜਿਹੜੀ ਪੰਜਾਬ ਸਰਕਾਰ ਆ ਇੰਡੀਆ, ਆਪਣੇ ਪੰਜਾਬ ਸਟੇਟ ਸਰਕਾਰ ਜਿਹੜੀ ਸਟੇਟ ਦੀ ਆ, ਭਗਵੰਤ ਮਾਨ ਨੇ, ਉਹ ਕਹਿੰਦੇ ਜੀ ਭਾਈ ਅੰਮ੍ਰਿਤਪਾਲ ਨਾਲ ਧੱਕਾ ਕਰ ਰਹੇ ਨੇ ਜੀ, ਉਹ ਪੇਸ਼ੀ ਨਹੀਂ ਕਰਨ ਦਿੰਦੇ ਜਾਂ ਡੀਸੀ ਸਾਈਨ ਨਹੀਂ ਕਰਦਾ, ਉਹ ਨਹੀਂ ਕਰਦਾ। ਇੱਕ ਗੱਲ ਤਾਂ ਕਲੀਅਰ ਕੱਟ ਹੋ ਗਈ ਵੀ ਅੰਮ੍ਰਿਤਪਾਲ ਲਈ ਸਪੈਸ਼ਲ, ਹਾਲਾਂਕਿ ਆਪਣੇ ਵਕੀਲਾਂ ਦੀ ਅਦਾਲਤ ਸੀਗੀ, ਜਿਹੜੇ ਜੱਜ ਮੂਹਰੇ ਬੈਠੇ ਨੇ ਉਹ ਅੰਮ੍ਰਿਤਪਾਲ ਲਈ ਸਪੈਸ਼ਲ ਆਏ ਸੀਗੇ, ਉਹਦੇ ਲਈ ਅਦਾਲਤਾਂ ਵੀ ਖੁੱਲੀਆਂ। ਡੀਸੀ ਤੋਂ ਬਿਨਾਂ ਪਰਮਿਸ਼ਨ ਤੋਂ, ਜਿਹੜੇ ਡੀਸੀ ਬਿਨਾਂ ਪੱਤਾ ਨਹੀਂ ਹਿਲ ਸਕਦਾ ਅੰਮ੍ਰਿਤਸਰ ਦਾ, ਡੀਸੀ ਦੇ ਅੰਡਰ ਆ ਸਾਰਾ ਕੁਝ ਉਹਦਾ, ਕਿਉਂਕਿ ਸਟੇਟ ਗਵਰਨਮੈਂਟ ਦੇ ਅੰਡਰ ਹੁੰਦੀ ਹੈ ਚੀਜ਼ ਉਹ। ਜੇ ਕਿਸੇ ਬੰਦੇ ਨੇ ਕੋਈ ਵੀ ਕਰਨੀ ਹੁੰਦੀ ਆ, ਬਿਨਾਂ ਦੱਸੇ, ਡੀਸੀ ਨੂੰ ਬਿਨਾਂ ਦੱਸੇ ਅੰਮ੍ਰਿਤਪਾਲ ਦੀ ਪੇਸ਼ੀ ਹੋਈ ਆ ਜੀ। ਜੇ ਇਹ ਕਹਿੰਦੇ ਨੇ, ਜੇ ਇਹ ਗੱਲ ਚ ਆਉਂਦੇ ਨੇ ਇਹ ਵੀ ਭਾਈ ਇਹ ਅਸੀਂ ਕਾਨੂੰਨ ਦੇ ਹਿਸਾਬ ਨਾਲ ਕਰਾ ਸਕਦੇ ਆ, ਫਿਰ ਜੇ ਹੁਣ ਤੱਕ ਪਿਛਲੇ 3 ਸਾਲ ਦੇ ਪਿੱਟਦੇ ਆ ਰਹੇ ਨੇ ਵੀ ਭਾਈ ਇੰਡੀਅਨ ਸਟੇਟ ਜਾਂ ਆਪਣੇ ਸਟੇਟ ਗਵਰਨਮੈਂਟ ਆ ਭਗਵੰਤ ਮਾਨ ਦੀ, ਵੀ ਇਹ ਕੁਝ ਕਰਾ ਨਹੀਂ ਰਹੀ ਜੀ, ਇਹ ਕੁਛ ਆ ਨਹੀਂ ਕਰ ਰਹੇ, ਇਹ ਤਾਂ ਪਹਿਲਾਂ high court ਕਿਹੜਾ ਪਰਸੋਂ ਖੁੱਲੀ ਆ, ਇਹ ਪਹਿਲਾਂ ਕਿਉਂ ਨਹੀਂ ਕਰਾਈਆਂ ਫਿਰ? ਪਹਿਲਾਂ ਵੀ ਗੱਲ ਦੱਸੋ, ਜਵਾਬ ਦਿਓ। ਜੇ ਤੁਸੀਂ ਡੀਸੀ ਦੇ ਥਰੂ ਨਹੀਂ ਆਉਣਾ ਸੀਗਾ, ਐਤਕੀ ਵੀ ਇਹਨਾਂ ਨੇ ਜਿਹੜੀ ਗੱਲ ਇਹ ਕਰਾਈ ਆ ਅੰਮ੍ਰਿਤਪਾਲ ਲਈ ਸਪੈਸ਼ਲ ਭਾਈ ਅਦਾਲਤਾਂ ਖੁੱਲੀਆਂ ਨੇ ਡੀਸੀ ਦੀ ਪਰਮਿਸ਼ਨ ਤੋਂ ਬਿਨਾਂ। ਹੁਣ ਪੇਪਰ ਸਾਡੇ ਕੋਲ ਪਹੁੰਚੇ ਨਹੀਂ ਸਨ, ਸੋਚੇ ਵੀ ਸ਼ਾਇਦ ਡੀਸੀ ਦੀ ਪਰਮਿਸ਼ਨ ਲਿੱਤੀ ਹੋ। ਇਹ ਚ ਇੰਟਰਵਿਊ ਦੇ ਵਿੱਚ ਵੀ ਕਹਿ ਗਿਆ ਉਹ, ਇਹ ਪੱਤਰਕਾਰ ਸਪੈਸ਼ਲ ਇੰਟਰਵਿਊ ਕਰਨ ਗਿਆ ਸੀ ਬਾਈ ਇਹ ਚੀਜ਼ ਦੇ ਉੱਤੇ।
ਆਦਮੀ
ਗਾਹਾਂ ਆਪਣੀਆਂ ਪੋਸਟਾਂ ਦੀ ਵੀ ਗੱਲ ਕਰਨਗੇ ਇਹ, ਜਿਹੜੀ ਆਪਣੀ ਪੋਸਟ ਆਪਾਂ ਨੇ ਪਾਈ ਸੀ ਨਾ ਪਰਸੋਂ ਜਿੱਥੇ ਜਗਤਾਰ ਸਿੰਘ ਹਵਾਰਾ ਦੇ ਨਾਲ ਇਹਦੀ ਬਣਾ ਕੇ, ਉਹਦੀ ਪੋਸਟ ਦੀ ਵੀ ਗੱਲ ਕਰਨਗੇ। ਚਲੋ ਗਾਹਾਂ ਕਰੀਏ।
ਵੀਸੀ ਤੇ ਆ ਕਿਵੇਂ ਗਿਆ, ਵੀਡੀਓ ਕਾਨਫਰੰਸ ਤੇ ਆਇਆ।
ਹੁਣ ਤਾਂ ਡੀਸੀ ਤਾਂ ਹੁਣ ਇੰਡੀਆ ਆਪਣੇ ਪੰਜਾਬ ਸਟੇਟ ਦੀ ਗਵਰਨਮੈਂਟ ਦੀ ਤਾਂ ਹੁਣ ਕੋਈ ਗੱਲ ਰਹੀ ਹੀ ਨਹੀਂ ਨਾ। ਇਹ ਆਪਣੇ ਬਿਆਨ ਨਾਲ ਆਪੇ ਕਹੀ ਜਾਂਦੇ ਨੇ ਵੀ ਭਾਈ ਉਹ ਆ ਕਿਵੇਂ ਗਿਆ ਜਾਂ ਕਿਵੇਂ ਪਹੁੰਚਿਆ ਜਾਂ ਕੀ ਗੱਲਬਾਤ ਹੋਈ ਆ। ਉਹ ਤਾਂ ਡਾਇਰੈਕਟ ਸ਼ੋਅ ਹੋ ਗਿਆ ਨਾ ਵੀ ਹੁਣ ਤਾਂ ਡਾਇਰੈਕਟ ਸਰਕਾਰਾਂ ਨਾਲ ਸਿੱਧਾ ਹੱਥ ਮਿਲਦਾ ਵੀ ਡਾਇਰੈਕਟ ਜਾ ਕੇ ਭਾਈ ਇਹਦੇ ਲਈ ਸਪੈਸ਼ਲ ਤੋਂ ਜੱਜ ਆਉਂਦੇ ਨੇ, ਉਹ ਚਾਹੇ ਬੇਸ਼ੱਕ ਜੀ ਜਾ ਕੇ ਠੱਪ ਕਰ ਜਾਣ ਵੀ ਭਾਈ ਦਿੱਤੀ ਨਹੀਂ ਜਾਂ ਇਹ ਸਿਰਫ ਲੋਕਾਂ ਨੂੰ ਦਿਖਾਇਆ ਗਿਆ ਕਿਉਂਕਿ 2027 ਤੱਕ ਸਰਕਾਰ ਵੀ ਖੜੀ ਕਰਨੀ ਨਾ ਫਿਰ ਉੱਥੇ। ਚਲੋ ਗਾਹਾਂ ਦੀ ਗਾਹਾਂ।
ਆਮ ਆਦਮੀ ਤੇ ਅਕਾਲੀ ਇਹਨਾਂ ਦੋਨਾਂ ਨੂੰ ਬਾਹਲੀ ਅੱਗ ਲੱਗੀ ਹੋਈ ਹੈ। ਤਾਂ ਇਹ ਬੋਲਦੇ
ਆਮ ਆਦਮੀ ਤੇ ਅਕਾਲੀ ਦੋਹਾਂ ਨੂੰ ਅੱਗ ਲੱਗੀ ਹੈ ਕਹਿੰਦਾ ਵਾਲੀ। ਅਸੀਂ ਨਾ ਤਾਂ ਆਮ ਆਦਮੀ ਪਾਰਟੀ ਤੇ ਨਾ ਅਸੀਂ ਅਕਾਲੀਆਂ ਦੇ ਨਾਲ ਅਟੈਚ ਹਾਂ। ਦੱਸ ਨੂੰ ਦੱਸੋ ਭਾਈ, ਕੋਈ ਆਮ ਬੰਦਾ ਸਵਾਲ ਪੁੱਛ ਨਹੀਂ ਸਕਦਾ ਜਾਂ ਆਮ ਬੰਦਾ ਸਵਾਲ ਗੱਲ ਨਹੀਂ ਕਰ ਸਕਦਾ? ਚਲੋ ਗਾਹਾਂ ਸੁਣੋ।
ਕਿ ਦੇਖੋ ਪਿੱਛੇ ਵੀਆਈਪੀ ਹੈ, ਐਲਸੀਡੀ ਲੱਗੀ ਹੋਈ ਹੈ, ਏਸੀ ਲੱਗਿਆ ਹੋਇਆ।
ਏਸੀ ਲੱਗਿਆ ਹੋਇਆ।
ਇਹ ਅਸੀਂ ਨਹੀਂ ਕਹਿ ਰਹੇ, ਇਹ ਨਾ ਕੋਈ ਵਿਰੋਧੀ ਕਹਿ ਰਹੇ ਨੇ, ਇਹ ਤੁਹਾਡੇ ਸੁਪੁੱਤਰ ਇਮਾਨ ਸਿੰਘ ਮਾਨ ਕਹਿ ਰਹੇ ਨੇ ਵੀ ਅੰਮ੍ਰਿਤਪਾਲ ਨੂੰ ਉੱਥੇ ਵਾਈਫਾਈ ਦੀਆਂ ਸਹੂਲਤਾਂ ਨੇ, ਉਹਦਾ ਬਿਆਨ ਪਿਆ, ਉਹਨੂੰ ਇੱਕ ਲੈਪਟਾਪ ਮਿਲਿਆ ਹੋਇਆ, ਇੱਕ ਪੈਨ ਡਰਾਈਵ ਮਿਲੀ ਹੋਈ ਆ, LCD ਲੱਗਿਆ ਹੋਇਆ। ਕੱਲ ਵੀ ਇਹ ਇੰਟਰਵਿਊ 'ਚ ਕਹਿ ਗਿਆ ਉਹ। ਇਹ ਅਸੀਂ ਨਹੀਂ ਕਹਿ ਰਹੇ, ਇਹ ਉਹ ਕਹਿ ਰਿਹਾ। ਚਲੋ ਗਾਹਾਂ।
ਉਹ ਮਾਰੀ ਮੱਤ ਦਿਓ, ਬੇੜਾ ਗਰਕ ਹੋਇਆ ਆਪਾਂ ਤੁਹਾਡਾ, ਮੋਟੇ ਦਿਮਾਗ ਦਿਓ। ਵੀਡੀਓ ਕਾਨਫਰੰਸ ਰੂਮ ਇੱਕ ਅਲੱਗ ਹੁੰਦਾ।
ਸਾਨੂੰ ਇਹ ਚਲੋ ਜਿਹੜੇ ਵਿਰੋਧੀ ਨੇ ਉਹਨੂੰ ਕਹਿੰਦਾ ਮੋਟੇ ਦਿਮਾਗ ਵਾਲਾ, ਆਪਣਾ ਦਿਮਾਗ ਤੇ ਤਾਂ ਪਤਲਾ, ਆਪਣਾ ਦਿਮਾਗ ਤੇ ਤਾਂ ਪਤਲਾ, ਆਪਣੇ ਦਿਮਾਗ ਤੇ ਤਾਂ ਗੱਲ ਕਰ ਸਕਦਾ ਹੈ। ਤੇ ਇਹਦੇ ਜਿਹੜੇ ਲੌਜੀਕ ਨੇ ਦੱਸਣੇ ਵਾਲੇ, ਇੱਕ ਪਾਸੇ ਤਾਂ ਮੁੰਡਾ ਕੀ ਕਹਿ ਕੇ ਜਾਂਦਾ ਵੀ ਭਾਈ LCD ਮਿਲੀ ਹੋਈ ਆ, ਦੋ ਬੜੇ ਬੜੇ ਐਲ ਸ਼ੇਪ ਦੇ ਬਣੇ ਮਿਲੇ ਮਿਲੇ ਹੋਣੇ ਰੂਮ, ਜਿਹਦੇ ਵਿੱਚੋਂ ਮੂਹਰੇ ਤੁਰ ਫਿਰ ਵੀ ਸਕਦਾ। ਸਾਰਾ ਕੁਝ ਦੱਸ ਰਿਹਾ ਉਹ ਆਪਣੇ ਬਿਆਨਾਂ ਦੇ ਵਿੱਚ। ਇਹ ਹੋਰ ਲੋਕਾਂ ਨੂੰ ਕਹਿ ਰਿਹਾ ਵੀ ਉਹ ਮੋਟੇ ਦਿਮਾਗ ਦੇ ਨੇ, ਤੁਹਾਡਾ ਦਿਮਾਗ ਤਾਂ ਪਤਲਾ। ਚਲੋ ਗਾਹਾਂ ਸੁਣਦੇ ਆ ਕੀ ਕਹਿੰਦੇ ਨੇ ਜੀ, ਇਹ ਬੜਾ ਕੁਝ ਬੋਲੇ ਇੰਟਰਵਿਊ 'ਚ।
ਕਾਨਫਰੰਸ ਰੂਮ ਇੱਕ ਅਲੱਗ ਹੁੰਦਾ।
ਉਹ ਬੈਰਕ 'ਚ ਥੋੜੀ ਬੈਠ ਕੇ ਕਰੂਗਾ।
ਇਹ ਕਮਾਲ ਦੀ ਗੱਲ, ਹੁਣ ਰੂੜੀ ਤੇ ਛੱਡ ਉਹਨਾਂ ਨੂੰ ਜਾ ਕੇ।
ਕਹਿੰਦੇ ਬੈਰਕ 'ਚ ਥੋੜਾ ਬੈਠ ਕੇ ਕਰੂਗਾ। ਪਹਿਲਾਂ ਤੁਸੀਂ ਸ਼ੁਰੂ ਤਾਂ ਕਰੋ ਯਾਰ। ਇਹ ਜਵਾਕਾਂ ਦੀ ਗੱਲ ਥੋੜਾ ਹੁੰਦੀ ਆ ਵੀ ਜੇ ਤੁਸੀਂ ਇੱਥੇ ਬੈਠ ਕੇ ਗੱਲ ਕਰਤੀ ਜਾਂ ਕਹਿਤੀ ਵੀ ਭਾਈ ਉਹ ਉੱਥੇ ਅੰਦਰ ਨਹੀਂ, ਉਹ ਕੋਈ ਜੇਲੀ ਥੋੜਾ ਹੋ। ਹੁਣ ਕਹਿਣ ਨੂੰ ਤਾਂ ਮੈਂ ਇੰਟਰਵਿਊ ਦੀ ਗੱਲ ਕਰਦਾ ਤਾਂ ਭਾਈ ਜਿਹੜਾ ਲਾਸ਼ ਬਿਸ ਹੋਈ ਆ ਉਹਦੀ ਡਾਇਰੈਕਟ ਬੈਠ ਕੇ ਇੰਟਰਵਿਊ ਹੋਈ ਆ, ਉਹ ਕਿਸੇ ਪੁਲਿਸ ਵਾਲੇ ਨੇ ਕਰਾਈ ਆ। ਤੇ ਇਹਨੇ ਇੱਕ ਬੰਦੇ ਨੇ ਹੀ ਇੰਟਰਵਿਊ 'ਚ ਗੱਲ ਹੋਰ ਕਹੀ ਆ, ਜਾ ਕੇ ਸੁਣਿਓ ਇੰਟਰਵਿਊ ਪੂਰੀ। ਇਹ HR channel ਦੇ ਉੱਤੇ ਆ, ਜਾ ਕੇ ਸੁਣਿਓ, ਅੱਜ ਦੀ ਇੰਟਰਵਿਊ ਆ ਇਹ, ਇੱਥੇ ਆਪਾਂ ਥੋੜੀ ਸੁਣਾਉਂਦੇ ਆ।
ਸਰਕਾਰ ਦੀ ਬੁਖਲਾਹਟ ਤਾਂ ਮੰਨ ਲਈਏ ਆਪਾਂ, ਵਿਰੋਧੀਆਂ ਦੀ ਬੁਖਲਾਹਟ ਫਿਰ ਕਿਉਂ ਹੋ ਗਈ? ਵਿਰੋਧੀ ਕਿਉਂ ਇਸ ਚੀਜ਼ ਦੇ ਉੱਤੇ ਰੌਲਾ ਪਾਉਣ ਲੱਗ ਗਏ?
ਅਕਾਲੀ ਦਲ ਦੇ ਬੰਦਿਆਂ ਨੂੰ ਤੇ ਰਾਮ ਰਹੀਮ ਦੇ ਚੇਲਿਆਂ ਨੂੰ ਬਰਾਬਰ ਸਮਝਦਾ ਜੀ।
ਅਕਾਲੀ ਦਲ ਦੇ ਚੇਲੇ ਕਹਿੰਦਾ ਰਾਮ ਰਹੀਮ ਦੇ ਚੇਲੇ ਨੂੰ ਬਰਾਬਰ ਸਮਝਦਾ। ਤੇ ਅੰਮ੍ਰਿਤਪਾਲ ਦੇ ਚੇਲਿਆਂ ਬਾਰੇ ਤੁਹਾਡੇ ਕੀ ਵਿਚਾਰ ਨੇ? ਇਹ ਕਹਿੰਦੇ ਜੀ ਅਕਾਲੀਆਂ ਦਾ ਸਾਰਾ ਕੁਝ ਬਾਹਰ ਆ ਗਿਆ, ਇੰਨਾ ਜਾਣੀ ਕਿ ਜਲੀਲ ਹੋ ਗਏ, ਇਹ ਬੰਦਾ ਕਹਿ ਰਿਹਾ। ਆਮ ਆਦਮੀ ਪਾਰਟੀ ਸਾਰਾ ਕੁਝ ਬਾਹਰ ਆ ਗਿਆ। ਤੇ ਅੰਮ੍ਰਿਤਪਾਲ ਦਾ ਕੀ ਕੁਝ ਬਾਹਰ ਆਇਆ? ਹਜੇ ਤਾਂ ਅਸੀਂ ਟਿੰਡਰ ਚਾਰਟ ਸ਼ੁਰੂ ਨਹੀਂ ਕੀਤੀ। ਟਿੰਡਰ ਚਾਰਟ ਦੇ ਉੱਤੇ ਜਿੱਦਣ ਅਸੀਂ ਉਹਦੀ ਵਿਆਖਿਆ ਕਰਨ ਲੱਗ ਗਏ ਨਾ ਚੀਜ਼ ਦੀ, ਜਿਹੜਾ ਜਿਹੜਾ ਕੁਛ ਉਹਨੇ ਲਿਖਿਆ ਹੋਇਆ ਉੱਥੇ, ਉਹ ਤਾਂ ਹਲੇ ਸ਼ੁਰੂ ਵੀ ਨਹੀਂ ਹੋਈ। ਬੜਾ ਕੁਛ ਹੈ ਜੀ ਇਹਦੇ ਗਾਹਾਂ ਦੇਖੋ।
ਉਸ ਬੰਦੇ ਤੇ ਹਜ਼ਾਰਾਂ ਐਲੀਗੇਸ਼ਨ ਲੱਗੇ, ਪਰ ਰਾਮ ਰਹੀਮ ਦੇ ਚੇਲਿਆਂ ਨੇ ਰਾਮ ਰਹੀਮ ਨੂੰ ਛੱਡਿਆ ਨਹੀਂ।
ਬਿਲਕੁਲ ਇਹੀ ਗੱਲ ਮੈਂ ਕਹਿਣੀ ਚਾਹੁੰਦਾ। ਅੰਮ੍ਰਿਤਪਾਲ ਤੇ ਹਜ਼ਾਰਾਂ ਐਲੀਗੇਸ਼ਨ ਲੱਗੇ, ਉਹਦੀਆਂ ਰਿਕਾਰਡਿੰਗਾਂ ਬਾਹਰ ਆਈਆਂ, ਟਿੰਡਰ ਚਾਰਟ ਬਾਹਰ ਆਈ, ਹੋਰ ਬਥੇਰਾ ਕੁਝ ਬਾਹਰ ਆਇਆ, ਤਲਵਾੜੇ ਨੂੰ ਮਾਰਨ ਦੀਆਂ ਧਮਕੀਆਂ ਆਈਆਂ, ਪਰ ਤੁਸੀਂ ਚੇਲਿਆਂ ਨੂੰ ਛੱਡਿਆ ਨਹੀਂ। ਮੈਂ ਕਹਿੰਦਾ ਵੀ ਰਾਮ ਰਹੀਮ ਦੇ ਚੇਲੇ ਤਾਂ ਤੁਹਾਡੇ ਤੋਂ ਵੀ ਥੱਲੇ ਚਲੇ ਗਏ ਜਮੇ। ਤੁਸੀਂ ਤਾਂ ਬਿਲਕੁਲ ਹਾਈ ਲੈਵਲ ਤੇ ਬੈਠੇ ਹੋ, ਮੋਦੀ ਭਗਤਾਂ ਨਾਲੋਂ ਉੱਤੇ ਹੋ ਤੁਸੀਂ। ਚਲੋ ਗਾਂਹ।
ਕੱਲ ਨੂੰ ਇਤਿਹਾਸ ਪੜ੍ਹ ਕੇ ਆਪਦੇ ਬੱਚਿਆਂ ਨੂੰ ਕੀ ਸਿਖਾਓ ਕਿ ਮੇਰਾ ਪਿਓ, ਮੇਰਾ ਦਾਦਾ ਉਹਦੇ ਨਾਲ ਰਲਿਆ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਬਣਵਾ ਕੇ ਮਜ਼ਾਕ ਉਡਾਇਆ
ਆਹ ਬੰਦਾ ਹਰਪਾਲ ਸਿੰਘ ਖਾਰਾ, ਇਮਾਨ ਸਿੰਘ ਖਾਰਾ ਦਾ ਫਾਦਰ ਸਾਹਿਬ, ਇਹ ਦਲ ਬਦਲੂ ਬੰਦਾ। ਇਹਦੀ ਪੂਰੀ ਕੁੰਡਲੀ A to Z ਤੱਕ ਸਾਡੇ ਕੋਲ ਪਹੁੰਚ ਚੁੱਕੀ ਆ। ਪਹਿਲਾਂ ਕਿਹੜੇ ਦਲ ਨੂੰ ਸਪੋਰਟ ਕਰਦਾ ਸੀ ਇਹ, ਕਿਹਦੇ ਨਾਲ ਸੀਗਾ ਇਹ, ਹੁਣ ਉਹਦੀ ਹਿਸਟਰੀ ਸਾਡੇ ਕੋਲ ਪਈ ਆ। ਸੇਮ ਅਸੀਂ ਇਹਨੂੰ ਗੱਲ ਕਹਿੰਦੇ ਆ ਵੀ ਗਾਹਾਂ ਤੇਰੇ ਜਿਹੜੇ ਪੋਤੇ ਹੋਣਗੇ, ਇਮਾਨ ਸਿੰਘ ਖਾਰਾ ਦੇ ਗਾਹਾਂ ਜਵਾਕ ਹੋਣਗੇ, ਉਹ ਕੀ ਕਹਿਣਗੇ, ਉਹ ਲੋਕਾਂ 'ਚ ਕੀ ਜਾ ਕੇ ਦੱਸਣਗੇ ਵੀ ਸਾਡਾ ਜਿਹੜਾ ਦਾਦਾ ਸੀਗਾ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਦਾ ਰਿਹਾ ਵੀ ਜਿਨ੍ਹਾਂ ਨੇ ਖਾਨਦਾਨ ਦੇ ਵਿੱਚ ਜਨਰਲ ਡਾਇਰ ਵਰਗਿਆਂ ਦੇ ਗਲਾਂ 'ਚ ਸਰੋਪੇ ਪਾਏ ਨੇ। ਤਾਂ ਕੌਣ ਸੀ ਬੰਦਾ ਉਹ? ਮੈਂ ਹਿੰਟ ਦਿੱਤਾ ਤੁਹਾਨੂੰ, ਸਮਝ ਲਓ ਤੁਸੀਂ ਆਪੇ। ਬਾਕੀ ਉਹਦੀ ਜਿਹੜੇ ਕਿਤਾਬ ਲਿਖੀ ਗਈ ਆ ਉਹਦੀ ਡਾਕਟਰ ਸਾਹਿਬ ਵੱਲੋਂ, ਉਹ ਸਾਰਾ ਕੁਝ ਬਿਆਨ ਕਰ ਦੂਗੀ ਵੀ ਕੀ ਕੀ ਕੁਛ ਹੋਇਆ। ਗਾਹਾਂ ਸੁਣੋ।
ਪੰਜਾਬ ਦੇ ਅੰਦਰ। ਅਗਰ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਪੰਜਾਬ 'ਚ ਨਹੀਂ ਆਉਂਦਾ ਤੇ ਯਾਦ ਰੱਖਿਆ ਜੇ ਸਿੱਖਾਂ ਦਾ ਖੁਰਾ ਖੋਜ ਮਿਟੇਗਾ। ਸਿੱਖ ਇੱਕ ਮਜ਼ਾਕ ਦੇ
ਅੰਮ੍ਰਿਤਪਾਲ 2022 ਚ ਆਇਆ। 2022 ਤੋਂ ਪਹਿਲਾਂ ਮੈਨੂੰ ਕੋਈ ਵੀ ਆ ਕੇ ਬੰਦਾ ਦੱਸ ਦੇਵੇ ਵੀ ਭਾਈ ਕਾਂਗਰਸ ਵੀ ਆਈ, ਉੱਥੇ ਬਥੇਰਾ ਕੁਛ ਉਜਾੜਾ ਹੋਇਆ, ਲੋਕ ਮਾਰੇ ਗਏ, ਬਥੇਰਾ ਕੁਛ ਨੌਜਵਾਨੀ ਖਤਮ ਕੀਤੀ ਗਈ, ਅੱਜ ਤੱਕ ਕਦੇ ਸਿੱਖਾਂ ਦਾ ਨਾਸ਼ ਹੋਇਆ?
ਕਦੇ ਕੋਈ ਸਿੱਖਾਂ ਦਾ ਕੋਈ ਖਤਮ ਹੋਈ ਕੋਈ ਚੀਜ਼? ਇਹ ਤਾਂ ਗੁਰੂ ਸਾਹਿਬ ਦਾ ਹੁਕਮ ਹੈ। ਸਿੱਖਾਂ ਨੂੰ ਖਤਮ ਕਰਨ ਵਾਲੇ, ਸਿੱਖਾਂ ਨੂੰ ਮਾਰਨ ਵਾਲੇ ਬੰਦੇ ਆਪੇ ਖਤਮ ਹੋ ਗਏ। ਸਿੱਖਾਂ ਦਾ ਅੱਜ ਵੀ ਵਜੂਦ ਚੱਲ ਰਿਹਾ, ਅੱਜ ਤੋਂ 500 ਸਾਲ ਪਿੱਛੇ ਮੁੜ ਕੇ ਦੇਖ ਲਓ। ਪਰ ਇਹ ਕਹਿੰਦਾ ਅੰਮ੍ਰਿਤਪਾਲ ਜੇ ਪੰਜਾਬ 'ਚ ਨਾ ਆਇਆ ਤਾਂ ਸਿੱਖ ਖਤਮ ਹੋ ਜਾਣਗੇ। ਇਹ ਬੰਦੇ ਦਾ ਬਿਆਨ ਹੈ। ਅੰਮ੍ਰਿਤਪਾਲ ਦੇ ਉੱਤੇ ਸਾਰਾ ਕੁਝ ਖੜਾ। ਚਲੋ ਗਾਹਾਂ ਸੁਣਦੇ ਹਾਂ।
ਪਾਤਰ ਬਣਨਗੇ, ਸਿੱਖਾਂ ਨੂੰ ਇਹ ਮਿਹਣੇ ਵੱਜਣ ਕਰਨਗੇ ਕਿ ਤੁਹਾਡੀ ਕੀ ਔਕਾਤ ਹੈ ਯਾਰ।
ਅੰਮ੍ਰਿਤਪਾਲ ਜੇ ਬਾਹਰ ਨਾ ਨਿਕਲੇ ਤਾਂ ਸਿੱਖਾਂ ਨੂੰ ਮਿਹਣੇ ਵੱਜਣਗੇ ਵੀ ਤੁਹਾਡੀ ਕੀ ਔਕਾਤ। ਕਮਾਲ ਦੀ ਗੱਲ ਆ ਯਾਰ। ਜੇ ਅੰਮ੍ਰਿਤਪਾਲ ਬਾਹਰ ਨਹੀਂ ਆਊਗਾ ਤਾਂ ਕਿਹੜੇ ਸਿੱਖ ਨੂੰ ਮਿਹਣਾ ਵੱਜੂਗਾ? ਸਮਾਂ ਤਾਂ ਸਾਨੂੰ ਮਿਹਣੇ ਹੁਣ ਵੱਜ ਰਹੇ ਨੇ ਵੀ ਉਹ ਇੱਕ ਬਿਨਾਂ ਮਤਲਬ ਤੋਂ ਇਹ ਕੁੜੀ ਦੇ ਕੇਸ ਦੇ ਪਿੱਛੇ ਜਾ ਕੇ ਐਨਐਸਏ ਲਵਾ ਕੇ ਅੰਦਰ ਜਾ ਕੇ ਬਹਿ ਗਿਆ। ਕੋਈ ਕੌਮ ਪਿੱਛੇ ਗੋਲੀਆਂ ਚਲਾਈਆਂ ਨੇ ਜਾਂ ਕੋਈ ਗੱਲਬਾਤ ਕੀਤੀ ਹੈ? ਗਾਹਾਂ ਚਲੋ।
ਤੇ ਸਰਕਾਰ ਨੇ ਪੱਖ ਰੱਖਿਆ ਕਿ 15 ਜਣਿਆਂ ਦੇ ਕਤਲ ਦੀ ਸਾਜ਼ਿਸ਼ ਕੀਤੀ ਹੈ ਜੇਲ੍ਹ ਦੇ ਵਿੱਚ ਬੈਠ ਕੇ।
ਦੇਖੋ, ਇਹ ਗੱਲਾਂ ਤਾਂ ਇੱਕ ਬਣਾਈਆਂ ਗਈਆਂ।
ਵੈਰੀ ਗੁੱਡ, ਇਹੀ ਗੱਲ ਮੈਂ ਕਹਿਣੀ ਚਾਹੁੰਦਾ। ਜਿਹੜੀ ਇਹ 15 ਬੰਦਿਆਂ ਦੀ ਗੱਲ ਕਰਦੇ ਨੇ, ਅਸੀਂ ਇਹਦੇ ਮੁੰਡੇ ਨੂੰ ਵੀ ਕਿਹਾ ਸੀਗਾ, ਇਹਨੂੰ ਵੀ ਇਹ ਗੱਲ ਕਹਿੰਦੇ ਆ, ਇਹਦੀ ਪੂਰੀ ਜੁੰਡਲੀ ਨੂੰ ਕਹਿੰਦੇ ਆ ਵੀ ਤੁਸੀਂ ਉਹ ਚਿੱਠੀ ਦਾ ਸਬਜੈਕਟ ਲਿਆ ਕੇ ਜਨਤਕ ਕਰੋ ਵੀ ਕੀ ਆ ਉਹ। ਉਹ ਕਿਹਨੇ ਬਣਾਈ ਹੈ ਚਿੱਠੀ? ਉਹ ਕਿਹਨੇ ਕਿਹਾ ਵੀ 15 ਬੰਦੇ ਨੂੰ? ਤੁਹਾਨੂੰ ਪਤਾ ਵੀ ਜੇ 15 ਬੰਦਿਆਂ ਦੀ ਜਾਨ ਨੂੰ ਇੰਡੀਅਨ ਪੰਜਾਬ ਦੀ ਸਟੇਟ 'ਚ ਖਤਰਾ ਹੁੰਦਾ ਤਾਂ ਪੂਰੇ ਜਿਹੜਾ ਸਟੇਟ ਦਾ ਮੁੱਖ ਮੰਤਰੀ ਜਾਂ ਪੂਰੀ ਉੱਥੇ ਦਾ ਪ੍ਰਸ਼ਾਸਨ ਉਹ 15 ਬੰਦਿਆਂ ਨੂੰ ਸਿਕਿਉਰਿਟੀ ਦਿੰਦੀ ਆ। ਤੁਸੀਂ ਇਹ ਮੰਨਦੇ ਕਾਨੂੰਨ ਦੇ ਹਿਸਾਬ ਨਾਲ ਆ ਇਹ ਲਿਸਟ ਹੀ ਫੇਕ ਆ ਤੇ ਫੇਕ ਲਿਸਟ ਬਣਾਈ ਗਈ ਆ। ਸਬਜੈਕਟ ਦੱਸੋ ਲਿਸਟ ਦੇ ਵਿੱਚ ਕਿੱਥੇ ਆ, ਕਿਹੜਾ ਸਬਜੈਕਟ ਤੇ ਉਹ ਲਿਸਟ ਬਣੀ ਹੋਈ ਆ, ਜਾਂ ਦੱਸੋ ਵੀ ਇਹ ਗੱਲ ਝੂਠ ਆ। ਇਹ ਤਾਂ ਸਿਰਫ ਸੋਸ਼ਲ ਮੀਡੀਆ ਤੇ ਰੌਲਾ ਪਾ ਰਿਹਾ, ਅੰਦਰ ਕੋਰਟ ਦੇ ਵਿੱਚ ਕਿਸੇ 15 ਬੰਦੇ ਦੀ ਲਿਸਟ ਨਹੀਂ ਲੱਗੀ ਹੋਈ ਹੈਗੀ ਕੋਰਟ ਦੇ ਵਿੱਚ। ਇਹ ਸਿਰਫ ਬਾਹਰ ਰੌਲਾ ਹੈ। ਜੇ 15 ਬੰਦਿਆਂ ਨੂੰ ਮਾਰਨ ਦੀ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਾਜ਼ਿਸ਼ ਕਰਦਾ ਤਾਂ ਜਿਹੜੀ ਸਟੇਟ ਗਵਰਨਮੈਂਟ ਆ ਤਾਂ ਉਹਨੂੰ 15 ਨੂੰ ਸਿਕਿਉਰਿਟੀ ਦੇਣੀ ਪੈਣੀ ਆ ਕਾਨੂੰਨ ਦੇ ਹਿਸਾਬ ਨਾਲ। ਜੇ 15 ਚੋਂ ਇੱਕ ਵੀ ਮਰਦਾ ਤਾਂ ਸਿੱਧਾ ਇਲਜ਼ਾਮ ਉਹ ਤੇ ਜਾਂਦਾ। ਕੀ ਸਟੇਟ ਗਵਰਨਮੈਂਟ ਹੁਣ ਦੇ ਦੂ ਕੰਮ ਇਹ? ਦੱਸੋ ਮੈਨੂੰ। ਗਾਹਾਂ ਸੁਣੋ ਕੀ ਕਹਿੰਦੇ ਨੇ।
ਜੋ ਮਰਜ਼ੀ ਕਹਿ ਦਿਓ, ਮੈਂ ਤੁਹਾਡੇ ਬਾਰੇ ਕਹਿ ਦੇਣਾ ਤੁਸੀਂ 10 ਬੰਦਿਆਂ ਨੂੰ ਮਾਰਨਾ, ਕਿਵੇਂ ਮੰਨਿਆ ਜਾਊ?
ਪਰ ਹਰੀਨੌ ਕਤਲ ਕੇਸ ਦੇ ਵਿੱਚ ਤਾਂ ਉਹਨਾਂ ਨੇ FIR ਦੇ ਵਿੱਚ ਜ਼ਿਕਰ ਕੀਤਾ ਹੈਗਾ।
ਮੈਂ ਕਹਿੰਦਾ ਨਾ ਤੁਹਾਨੂੰ ਇਹਨਾਂ ਗੁੱਸਾ ਲੱਗਦਾ ਕਿ ਉਹਨੇ ਅਜਨਾਲੇ ਥਾਣੇ ਹਮਲਾ ਕੀਤਾ, ਤੁਸੀਂ ਕਹਿੰਦੇ ਅਸੀਂ ਬਾਹਰ ਨਹੀਂ ਆਉਣ ਦੇਣਾ, ਤੇ ਬਹਿਬਲ ਕਲਾਂ ਦੋ ਬੰਦੇ ਮਾਰੇ, ਤੁਸੀਂ ਕੀ ਕਰ ਲਿਆ?
ਇਦਾਂ ਕਰਦੇ ਆ, ਅੱਜ ਆਪਾਂ ਇੱਕ ਨਵਾਂ ਕੰਮ ਕਰਦੇ ਆ। ਅੱਜ ਆਪਾਂ ਵੀਡੀਓ ਨਹੀਂ ਦਿਖਾਉਣੀ, ਅੱਜ ਆਪਾਂ ਡਾਇਰੈਕਟ ਹਰਪਾਲ ਸਿੰਘ ਕਾਲਾ ਆਪਣੇ ਖਾਰਾ ਜੀ ਨੂੰ ਕਾਲ ਲਾਉਣੇ। ਅੱਜ ਨੰਬਰ ਮਿਲਾਉਂਦੇ ਆ ਇਹਨਾਂ ਨੂੰ, ਇਹਨਾਂ ਨੂੰ ਲਾਈਵ ਸਵਾਲ ਕਰਦੇ ਆ ਅੱਜ। ਆਹ ਇਹਨਾਂ ਨੂੰ ਨੰਬਰ ਮਿਲ ਚੁੱਕਿਆ ਜੀ। ਜੇ ਫੋਨ ਚੱਕਦੇ ਨੇ, ਸਾਡਾ ਫੋਨ ਨਹੀਂ ਚੱਕਦੇ ਕਈ ਵਾਰ, ਇਹ ਕਹਿੰਦੇ ਟਾਈਮ ਨਹੀਂ ਹੈਗਾ, ਚਾਹੇ ਦਿਨੇ ਕਰ ਲਓ ਚਾਹੇ ਰਾਤ ਨੂੰ ਕਰ ਲਓ। ਆ ਬੈਲ ਜਾ ਰਹੀ ਹੈ ਜੀ। ਨੰਬਰ ਇਹਨਾਂ ਦਾ ਹੈਗਾ 9417009828। ਇਹਨਾਂ ਦਾ ਨੰਬਰ ਆਈ ਖਾਰਾ ਸਾਹਿਬ ਦਾ। ਕਦੇ ਸਾਡੀ ਕਾਲ ਨਹੀਂ ਚੱਕਦੇ ਜੀ ਇਹ, ਕਹਿੰਦੇ ਟਾਈਮ ਹੀ ਨਹੀਂ। ਦਿੱਲੀ ਏਅਰਪੋਰਟ ਦੀ ਫੋਟੋ ਲਾਈ ਹੋਈ ਆ, ਦਿੱਲੀ ਏਅਰਪੋਰਟ ਦੀ।
ਨਾ ਜੀ, ਫੋਨ ਚੱਕ ਨਹੀਂ ਰਹੇ ਖਾਰਾ ਸਾਹਿਬ। ਚਲੋ ਇੰਟਰਵਿਊ ਤੇ ਇਹਨਾਂ ਦੀ ਗੱਲਬਾਤ ਕਰਦੇ ਆ, ਹੋ ਸਕਦਾ ਭਾਈ ਕਰ ਲੈਣ ਬਾਅਦ ਚ। 2.5-3 ਸਾਲ ਹੋ ਗਏ, ਕਦੇ ਫੋਨ ਨਹੀਂ ਸਾਡਾ ਚੱਕਿਆ ਖਾਰਾ ਸਾਹਿਬ ਨੇ, ਬੜਾ ਸਾਨੂੰ ਪਿਆਰ ਕਰਦੇ ਨੇ।
ਪਤਾ ਲੱਗ ਜੂ ਕਿਹਦੇ ਕਹਿਣ ਤੇ ਤੇ ਕਿਵੇਂ ਬਣਦੀ ਹੈ।
ਸੁਣੋ ਜੀ ਕਰਾ,
ਇਹ ਤਾਂ ਇੱਕ ਅਜੇ ਟ੍ਰੇਲਰ ਹੀ ਹੈ, ਪਿਕਚਰ ਬਾਕੀ ਹੈ।
ਪਿਕਚਰ ਬਾਕੀ ਹੈ।
ਕੱਲ ਕੀ ਹੋਇਆ, ਮੈਨੂੰ ਇਮਾਨ ਨੇ ਦੱਸਿਆ। ਉਹ ਕਹਿੰਦਾ ਕਿ high court ਦੇ ਵਿੱਚ ਸਟ੍ਰਾਈਕ ਚੱਲਦੀ ਸੀ।
ਜੀ।
ਉਹ ਪ੍ਰੈਜ਼ੀਡੈਂਟ ਨੂੰ ਮਿਲਿਆ, ਰਿਕੁਐਸਟ ਕੀਤੀ ਕਿ 19 ਤਰੀਕ ਤੱਕ ਲਾਸਟ ਹੈ, ਸੈਸ਼ਨ ਦਾ ਟਾਈਮ ਖਤਮ ਹੋ ਗਿਆ। ਉੱਥੇ ਐਡਵੋਕੇਟ ਦੀ ਕੋਈ ਪ੍ਰੋਬਲਮ ਸੀ, ਤਾਂ ਉਹਨਾਂ ਨੇ
ਆਹ ਗੱਲ ਕਲੀਅਰ ਕਰ ਗਿਆ ਜੀ ਇਹ। ਕਹਿੰਦੇ ਇਮਾਨ ਸਿੰਘ ਖਾਰੇ ਉਹਨਾਂ ਦੀ ਇੰਨੀ ਕੁ ਚੱਲਦੀ ਆ ਵੀ ਉਹ ਗਾਹਾਂ ਪ੍ਰੈਜ਼ੀਡੈਂਟ ਨੂੰ ਜਾ ਕੇ ਮਿਲ ਕੇ ਕਹਿੰਦਾ ਜੀ ਭਾਈ ਸਾਹਿਬ ਦੀ 19 ਤਰੀਕ ਤੱਕ ਮਤਲਬ ਜਾਣੀ ਕਿ ਵੀ ਚੱਲਦੀ ਆ ਜਿਹੜੀ ਆਹ ਪਾਰਲੀਮੈਂਟ ਦੇ ਵਿੱਚ ਵੀ ਭਾਈ ਸਾਹਿਬ ਦੀ ਤਰੀਕ ਪਵਾਓ ਤੁਸੀਂ ਕਿਸੇ ਤਰੀਕੇ ਨਾਲ, ਬਿਨਾਂ ਡੀਸੀ ਤੋਂ, ਬਿਨਾਂ ਡੀਸੀ ਦੀ ਪਰਮਿਸ਼ਨ ਤੋਂ। ਇਹ ਗਾਹਾਂ ਜਾ ਕੇ ਮੰਨੂਗਾ ਵੀ ਇਮਾਨ ਸਿੰਘ ਖਾਰੇ ਨੇ ਡੀਸੀ ਨੂੰ ਫੋਨ ਲਾਏ ਨੇ, ਜਿਹੜੇ ਹੁਣ ਤੱਕ ਇਹ ਭੰਡਦੇ ਆਏ ਨੇ ਸਟੇਟ ਗਵਰਨਮੈਂਟ ਨੂੰ, ਕਹਿੰਦੇ ਜੀ ਭਾਈ ਇਹ ਅੰਮ੍ਰਿਤਪਾਲ ਨੂੰ ਆਹ ਨਹੀਂ ਕਰਨ ਦਿੰਦੇ ਜੀ, ਛੱਡਦੇ ਨਹੀਂ ਜੀ, ਉਹ ਨਹੀਂ ਕਰਦੇ, ਆਹ ਨਹੀਂ ਕਰਦੇ। ਹੁਣ ਤਾਂ ਵਿੱਚੋਂ ਗੱਲ ਨਿਕਲ ਗਈ ਨਾ, ਹੁਣ ਤਾਂ ਭਾਰਤੀ ਸਟੇਟ ਦੇ ਉੱਤੇ ਗੱਲ ਆ ਗਈ। ਸੁਣੋ ਗਾਹਾਂ ਕੀ ਕਹਿੰਦਾ ਜੀ ਇਹ।
ਕਿਹਾ ਕਿ ਠੀਕ ਹੈ, ਤੁਸੀਂ ਗੱਲ ਕਰੋ ਅੱਗੇ ਜਾ ਕੇ। ਤਾਂ ਇਮਾਨ ਨੇ ਜਿਹੜੀ ਵੀਸੀ ਤੇ ਰਿਕੁਐਸਟ ਕੀਤੀ, ਉਹ ਕਾਨਫਰੰਸ ਜਿਹੜੀ, ਸੌਰੀ, ਜਿਹੜੀ ਕੰਸੀਡਰੇਸ਼ਨ ਸੀ, ਬਹਿਸ ਸੀ, ਉਹ ਵੀਡੀਓ ਕਾਨਫਰੰਸ ਤੇ ਚੀਫ ਜਸਟਿਸ ਤੇ ਇੱਕ ਨਾਲ ਜੱਜ ਸਾਹਿਬ ਹੋਰ ਸੀ, ਉਹਨਾਂ ਨਾਲ ਹੋ ਗਈ। ਤਾਂ ਭਾਈ ਅੰਮ੍ਰਿਤਪਾਲ ਨੇ ਬੜੇ ਵਧੀਆ ਪੁਆਇੰਟ ਦੱਸੇ। ਉਹਨਾਂ ਨੇ ਪੁੱਛਿਆ ਕੀ ਕਹਿਣਾ ਚਾਹੁੰਦਾ ਹੈ। ਉਹਨਾਂ ਨੇ ਦੋ ਤਿੰਨ ਪੁਆਇੰਟ ਜਿਹੜੇ ਹੈਗੇ ਸੀ ਆਪਦੇ ਏਰੀਏ ਦੇ ਨਸ਼ੇ ਬਾਰੇ, ਹੜ੍ਹਾਂ ਦੇ ਬਾਰੇ, ਜਾਂ ਇੱਕ ਅੱਧਾ ਜੋ ਆਪਦਾ ਫੰਡ ਹੋਇਆ ਉਸ ਬਾਰੇ।
ਅੱਛਾ ਜੀ, ਇਹ ਜਿਹੜੀ ਇਹ ਗੱਲ ਬਾਰ-ਬਾਰ ਕਹੀ ਜਾਂਦੇ ਨੇ ਵੀ ਉਹਨਾਂ ਨੇ ਪੁਆਇੰਟ ਪੁੱਛੇ ਵੀ ਕੀ ਕਹਿਣਾ ਚਾਹੁੰਦਾ ਜਾਂ ਕੀ ਗੱਲਬਾਤ ਆ, ਇਹ ਚੀਜ਼ ਸਿੱਧ ਕਰਨ ਵੀ ਅੰਮ੍ਰਿਤਪਾਲ ਦੀ ਜਿਹੜੀ ਆ 2 ਦਿਨਾਂ ਦੇ ਵਿੱਚ ਪੇਸ਼ੀ ਹੋਈ ਆ, ਜਿਹੜੀ ਪਰਸੋਂ ਦੀਆਂ ਫੋਟੋਆਂ ਲੀਕ ਹੋਈਆਂ ਨੇ ਅੰਮ੍ਰਿਤਪਾਲ ਦੀਆਂ ਵੀਡੀਓ ਕਾਲ ਦੇ ਉੱਤੇ, ਜੇ ਉਹ ਕੱਲ ਵੀ ਸਟ੍ਰਾਈਕ ਤੇ ਸੀਗੇ, ਜਿਵੇਂ ਮੈਂ ਸਵੇਰੇ ਗੱਲ ਕੀਤੀ ਆ, ਉਹ ਸਵੇਰੇ ਵੀ ਹੋ ਸਕਦੀਆਂ ਸੀਗੀਆਂ, ਅੱਜ ਵੀ ਹੋ ਸਕਦੀਆਂ, ਕਿਉਂਕਿ ਅੱਜ ਉੱਥੇ ਵਕੀਲ ਹੈ ਨਹੀਂ ਸੀਗਾ, ਪਰਸੋਂ ਵੀ ਨਹੀਂ ਸੀਗਾ ਉੱਥੇ ਵਕੀਲ। ਉਹ ਇਹਦਾ ਜਿਹੜਾ ਮੁੰਡਾ ਮਾਨ ਸਿੰਘ, ਕਿਉਂਕਿ ਇਹਨਾਂ ਦੀ ਚੜ੍ਹਦੀ ਆ ਹੜਤਾਲ। ਵਕੀਲਾਂ ਤੋਂ ਬਿਨਾਂ ਜੇ ਮੰਨ ਲਓ ਵੀ ਇੱਕ ਜਿਵੇਂ ਕਹਿੰਦੇ ਨੇ ਵੀ ਇਹ ਵੀ ਰੂਮ ਦੇ ਵਿੱਚ ਬੈਠ ਕੇ ਗੱਲਬਾਤ ਕਰ ਰਿਹਾ ਡਾਇਰੈਕਟ ਜੱਜਾਂ ਦੇ ਨਾਲ, ਤਾਂ ਉੱਥੇ ਸਿੱਧਾ ਸ਼ਰੇਆਮ ਇਹ ਚੀਜ਼ ਪਤਾ ਲੱਗਦੀ ਆਪਾਂ ਨੂੰ ਵੀ ਭਾਈ ਕਿਤੇ ਨਾ ਕਿਤੇ ਕੋਈ ਨਾ ਕੋਈ ਦਾਲ ਦੇ ਵਿੱਚ ਕਾਲਾ। ਸੋ ਇਹ ਬੰਦਿਆਂ ਦੀ ਇਹਨਾਂ ਦੀ ਸੱਚਾਈ ਆ। ਫੇਰ ਗਾਹਾਂ ਸੁਣਦੇ ਇੰਟਰਵਿਊ 'ਚ ਕੀ ਕਹਿੰਦੇ ਨੇ।
ਤਾਂ ਕਹਿ ਦਿੱਤਾ ਗਿਆ ਕਿ ਮੈਂ ਤਾਂ ਇਹਨਾਂ ਪੁਆਇੰਟ ਦੇ ਉੱਪਰ ਹੀ ਪਾਰਲੀਮੈਂਟ ਦੇ ਸੈਸ਼ਨ 'ਚ ਬੋਲਣਾ ਹੈ। ਤਾਂ ਹੁਣ ਕੀ ਹੋਇਆ, ਦੂਸਰੀ ਸਟੇਟ ਤੇ ਦੂਸਰੀ ਸਾਈਡ ਤੇ ਸਟੇਟ ਪੇਸ਼ ਨਹੀਂ ਹੋਈ।
ਓਕੇ, ਇੱਥੇ ਆਓ। ਇਹ ਕਹਿੰਦੇ ਜਦ ਇੱਕ ਪਾਸੇ ਵਾਲੇ ਵਕੀਲ ਪੇਸ਼ ਨਹੀਂ ਹੋਏ, ਇਹਨਾਂ ਦੀ ਇੰਨੀ ਕੁ ਚੱਲਦੀ ਆ ਵੀ ਵਕੀਲਾਂ ਦੀ ਸਟ੍ਰਾਈਕ ਹੋਣ ਦੇ ਬਾਵਜੂਦ ਵੀ, ਧਰਨਾ ਲਾਉਣ ਦੇ ਬਾਵਜੂਦ ਵੀ ਜਿਹੜੇ ਆਪੋਜੀਟ ਸਾਈਡ ਦੇ ਵਕੀਲ ਨੇ ਸਟੇਟ ਦੇ, ਵੀ ਉਹ ਪ੍ਰੈਜ਼ੈਂਟ ਨਹੀਂ, ਕਿਉਂਕਿ ਉਹਨਾਂ ਦੀ ਚੱਲਦੀ ਆ ਹੜਤਾਲ ਸਾਰਿਆਂ ਦੀ, ਉਹ ਨਹੀਂ ਪ੍ਰੈਜ਼ੈਂਟ ਹੋ ਸਕਦੇ, ਪਰ ਇਹਨਾਂ ਦਾ ਵਕੀਲ ਕਹਿੰਦੇ ਪ੍ਰੈਜ਼ੈਂਟ ਹੋ ਰਿਹਾ। ਇਹ ਇਮਾਨ ਸਿੰਘ ਖਾਰਾ ਦੇ ਆਪਣੇ ਬਿਆਨ ਨੇ।
ਉਹ ਇੱਕ ਪਾਸੇ ਕਹੀ ਜਾਂਦਾ ਜੀ ਮੈਂ ਕੱਲ ਸਟ੍ਰਾਈਕ 'ਚ ਸੀਗਾ, ਦੂਜੇ ਪਾਸੇ ਕਹਿੰਦਾ ਜੀ ਮੈਂ ਉੱਥੇ ਮੌਜੂਦ ਸੀਗਾ ਅੰਦਰ ਕੋਰਟ ਦੇ। ਜੇ ਸਾਰੇ ਵਕੀਲਾਂ ਦੀ ਚੱਲਦੀ ਆ, ਸਟ੍ਰਾਈਕ ਚੱਲ ਰਹੀ ਆ, ਤਾਂ ਉਹ ਉੱਥੇ ਅੰਦਰ ਕੀ ਝਾੜੂ ਲਾਉਣ ਗਿਆ ਸੀਗਾ ਉਹ? ਸੋ ਇੰਨੀ ਕੁ ਇਹਨਾਂ ਦੀ ਚੱਲਦੀ ਆ ਭਾਈ ਇੰਡੀਅਨ ਗਵਰਨਮੈਂਟ ਦੇ ਨਾਲ ਇਹਨਾਂ ਦੀ ਇੰਨੀ ਕੁ ਕਹਿਣ ਤੋਂ ਹੈਗੀ ਆ। ਗਾਂਹ ਸੁਣੋ।
ਉਹ ਕੱਲ੍ਹ ਤੋਂ ਅੱਜ ਰੱਖਿਆ ਗਿਆ। ਤਾਂ ਇਮਾਨ ਨੇ ਡੀਸੀ ਅੰਮ੍ਰਿਤਸਰ ਨੂੰ ਮੋਬਾਈਲ ਲਾਇਆ, ਉਹਨੂੰ ਮੋਬਾਈਲ ਲੈ ਲਿਆ। ਮੋਬਾਈਲ ਚੁੱਕਣ ਤੋਂ ਬਾਅਦ ਇਮਾਨ ਕਹਿੰਦਾ ਵੀ ਸਾਡੇ ਵੱਲੋਂ ਤਾਂ ਭਾਈ ਅੰਮ੍ਰਿਤਪਾਲ ਨੇ ਡਾਇਰੈਕਟ ਬਹਿਸ ਕਰਤੀ ਹੈ, ਤੁਸੀਂ ਆਪਦਾ ਪੱਖ ਪੇਸ਼ ਕਰੋ।
ਜੀ।
ਕਾਰਨ ਕੀ ਜੇ
ਆਹ ਪੁਆਇੰਟ ਆ ਜੀ, ਡੀਸੀ ਨੂੰ ਡਾਇਰੈਕਟ ਫੋਨ ਲਾਇਆ ਗਿਆ, ਜੱਜ ਬੈਠੇ ਹੋਣ ਮੂਹਰੇ, ਤੇ ਜੱਜਾਂ ਨੂੰ ਸਪੈਸ਼ਲ ਇਹ ਗੱਲ ਦਾ ਪਤਾ ਹੋਣਾ ਚਾਹੀਦਾ, ਜਿਵੇਂ ਵਰਿੰਦਰ ਦੀ ਵਾਰ ਨੂੰ ਜੱਜ ਛੁੱਟੀ ਲੈ ਕੇ ਭੱਜ ਗਿਆ ਸੀਗਾ, ਵੀ ਅੱਜ ਵਕੀਲ ਤਾਂ ਉੱਥੇ ਕੋਈ ਆਉਣਾ ਨਹੀਂ, ਉਹ ਆਪਣੀ ਜਿਹੜੀ ਡੇਟ ਹੋਰ ਵੀ ਰੱਖ ਸਕਦੇ ਸੀਗੇ। ਜੇ ਤੁਸੀਂ ਕਹਿੰਦੇ ਹੋ ਵੀ ਭਾਈ 19 ਤਰੀਕ ਨੂੰ ਭਾਈ ਸਾਹਿਬ ਨੂੰ ਇਹਨਾਂ ਨੇ ਪਰੋਲ ਦਿਵਾਉਣੀ ਸੀਗੀ, ਫਿਰ 19 ਤਰੀਕ ਤੋਂ ਹਾਂ ਡੇਟ ਟੱਪ ਜਾਣੀ ਸੀ, ਉਹ ਤਾਂ ਅੱਜ ਉਹਨਾਂ ਦਾ ਫੈਸਲਾ ਆ ਗਿਆ ਜੇ ਭਾਈ ਅਸੀਂ ਨੂੰ ਨਹੀਂ ਦੇ ਸਕਦੇ ਪਰੋਲ, ਕਿਉਂਕਿ ਗਾਹਾਂ ਵਾਲੇ ਜਿਹੜੇ ਸਰਕਾਰ ਦਾ ਸਿਸਟਮ ਸੀਗਾ ਉਹਨਾਂ ਨੇ ਆਪਣੇ ਭਾਈ ਰੱਖ ਤੇ ਮੁਰਲ ਜਾ ਕੇ ਉਹ ਵਕੀਲ ਅੱਜ ਵੀ ਨਹੀਂ ਉੱਥੇ ਪ੍ਰੈਜ਼ੈਂਟ ਹੈਗੇ ਇਹਨਾਂ ਦੇ, ਕਿਉਂਕਿ ਇਹਦੀ ਸਟ੍ਰਾਈਕ ਚੱਲਦੀ ਆ। ਤੇ ਇਹਦੇ ਲਈ ਸਪੈਸ਼ਲ ਲਗਾਤਾਰ 3 ਦਿਨ ਤਰੀਕਾਂ ਪੈਂਦੀਆਂ ਨੇ। ਹਿਸਟਰੀ 'ਚ ਪਹਿਲੀ ਵਾਰ ਹੋਇਆ ਜੱਜ ਵੀਡੀਓ ਕਾਨਫਰੰਸ ਦੇ ਵਿੱਚ ਆ ਕੇ ਬਹਿੰਦੇ ਨੇ ਇੱਕ ਨਾਰਮਲ ਪਟੀਸ਼ਨ ਦੇ ਲਈ। ਇਹ ਸੱਚਾਈ ਆ, ਬਿਨਾਂ ਸਟੇਟ ਗਵਰਨਮੈਂਟ ਤੋਂ। ਆ ਜਿਹੜੇ ਅਸੀਂ ਪੇਪਰ ਆ ਪਾਏ ਹੋਏ ਨੇ ਪੇਪਰ, ਜਾ ਕੇ ਦੇਖਿਓ ਮੇਰੀ ਆਈਡੀ ਦੇ ਉੱਤੇ। ਉਧਰ ਮੈਂ ਲਿਖਿਆ ਸੀ ਇਮਾਨ ਸਿੰਘ ਖਾਰੇ ਨੂੰ ਵੀ ਤੂੰ ਵਕੀਲੀ ਕਰਨ ਦੀ ਬਜਾਏ ਗੋਲ ਗੱਪਿਆਂ ਦੀ ਰੇਹੜੀ ਲਾਇਆ ਕਰ, ਕਿਉਂਕਿ ਜਿਹੜੇ ਵਕੀਲਾਂ ਆਪਣੇ ਜੱਜ ਵੱਲੋਂ ਉਹ ਲਿਖਿਆ ਹੋਇਆ ਸੀਗਾ, ਜਾ ਕੇ ਪੜ੍ਹਿਓ ਦੁਬਾਰਾ 'ਚ ਫਿਰ ਵੀ ਤੁਸੀਂ ਡੀਸੀ ਦੇ ਥਰੂ ਕਿਉਂ ਨਹੀਂ ਆਏ ਹੈਗੇ। ਤੇ ਅੱਜ ਦੇ ਆਹ 3 ਦਿਨਾਂ ਦੇ ਵਿੱਚ ਇਹਨਾਂ ਦੀ 2 ਦਿਨਾਂ ਵਿੱਚ ਡਾਇਰੈਕਟ ਡੀਸੀ ਤੋਂ ਬਿਨਾਂ ਡਾਇਰੈਕਟ ਜਿਹੜੀ ਵਾਰਤਾਲਾਪ ਹੋ ਰਹੀ ਹੈ। ਸੋ ਇੱਥੋਂ ਅੰਦਾਜ਼ੇ ਆਪਾਂ ਨੂੰ ਲਾ ਦੇਣੇ ਚਾਹੀਦੇ ਵੀ ਭਾਈ ਸਰਕਾਰ ਕਿੰਨੀ ਕੁ ਜਿਹੜੀ ਕਿਹੜੇ ਬੰਦੇ ਨੇ ਇਹਦੇ ਨਾਲ ਜਿਹੜੇ ਇੰਨੇ ਉਤਾਵਲੇ ਨੇ। ਵਰਿੰਦਰ ਦੀ ਵਾਰ ਨੂੰ ਕੋਈ ਜਿਹੜਾ ਕੱਲ ਵਰਿੰਦਰ ਦੀ ਤਰੀਕ ਸੀਗੀ, ਉੱਥੇ ਕੋਈ ਵਕੀਲ ਨਹੀਂ ਹੈਗਾ ਸਰਕਾਰ ਦਾ, ਇੰਡੀਅਨ ਆਪਣੇ ਪੰਜਾਬ ਗਵਰਨਮੈਂਟ ਦਾ ਕੋਈ ਵਕੀਲ ਨਹੀਂ ਆਇਆ, ਸਟੇਟ ਗਵਰਨਮੈਂਟ ਦਾ, ਕਿਉਂਕਿ ਛੁੱਟੇ ਉਹ ਕਰਨ ਲੱਗੇ, ਸਟ੍ਰਾਈਕ ਕਰਨ ਲੱਗੇ ਸੀ ਉਹ। ਤੇ ਇਹਦੇ ਬੰਦਾ ਇਹ ਡਾਇਰੈਕਟ ਕਰ ਰਿਹਾ ਉੱਥੇ ਬੈਠ ਕੇ ਕੱਲ। ਦੱਸੋ ਮੈਨੂੰ ਗੱਲ। ਜੇ ਫਿਰ ਦੂਜੇ ਪਾਸੇ ਗੱਲ ਇੱਕ ਹੋਰ ਲੈਂਗੁਏਜ ਬੜੀ ਚੱਲ ਰਹੀ ਹੈ ਇਹਨਾਂ ਦੀ ਅੱਜ ਕੱਲ੍ਹ ਵਾਰਤਾਲਾਪ। ਉਹ ਪੱਤਰਕਾਰ ਵੀਰ ਨੇ ਸਾਨੂੰ ਦੱਸਿਆ, ਉਹਨੇ ਗੱਲ ਹੋਈ ਸਾਡੀ, ਚੱਲ ਨਾਂ ਤਾਂ ਉਹਦਾ ਨਹੀਂ ਦੱਸਦਾ, ਉਹਦਾ ਇੰਟਰਵਿਊ ਕਰਕੇ ਹਟੇ ਨੇ। ਕਹਿੰਦਾ ਜੀ ਇਹਨੇ ਮੈਨੂੰ ਕਹਿੰਦਾ ਮਾਨ ਸਿੰਘ ਖਾਰਾ ਨੇ ਜਦ ਇੰਟਰਵਿਊ ਹੋਇਆ, ਕਹਿੰਦਾ ਸਪੈਸ਼ਲ ਮੈਨੂੰ ਇਹ ਗੱਲ ਇਹਨੇ ਕਹੀ ਇੰਟਰਵਿਊ ਕਰਨ ਤੋਂ ਸ਼ੁਰੂ ਤੋਂ ਪਹਿਲਾਂ ਵੀ ਤੈਂ ਮੇਰੇ ਤੋਂ ਆਹ ਸਵਾਲ ਜ਼ਰੂਰ ਪੁੱਛਣਾ ਵੀ ਅੰਮ੍ਰਿਤਪਾਲ ਨੇ ਕਿਹੜੀ ਲੈਂਗੁਏਜ 'ਚ ਗੱਲ ਕੀਤੀ, ਅੰਗਰੇਜ਼ੀ 'ਚ ਗੱਲ ਕੀਤੀ, ਪੰਜਾਬੀ 'ਚ ਕੀਤੀ, ਹਿੰਦੀ 'ਚ ਕੀਤੀ। ਹਾਲਾਂਕਿ ਕੋਈ ਲੌਜੀਕ ਨਹੀਂ ਬਣਦਾ, ਆਪਾਂ ਕੋਈ ਕਿਸੇ ਇੱਕ ਕੰਟਰੀ ਤੋਂ ਦੂਜੀ ਕੰਟਰੀ 'ਚ ਗੱਲ ਨਹੀਂ ਕਰਨੀ ਸੀਗੀ ਵੀ ਉੱਥੇ ਅੰਗਰੇਜ਼ੀ ਜ਼ਰੂਰੀ ਸੀਗੀ। ਇੱਕ ਭਾਰਤੀ ਜੇ ਮੰਨ ਲਓ high court ਦੇ ਵਿੱਚ ਜ਼ਿਆਦਾਤਰ ਵਕੀਲ ਮੰਨ ਲਓ ਵੀ ਜਾਣੀ ਕਿ ਇੰਗਲਿਸ਼ ਚੱਲਦੀ ਹੈ ਉੱਥੇ ਅੰਦਰ, ਜਿਹੜੇ ਬੰਦਿਆਂ ਨੂੰ ਨੌਲੇਜ ਆ ਚੀਜ਼ ਦੀ, ਜੇ ਇੰਗਲਿਸ਼ ਅੰਦਰ ਚੱਲਦੀ ਹੈ ਫਿਰ ਇਹ ਮਾਨ ਸਿੰਘ ਖਾਰਾ ਦੋ ਲੈਂਗੁਏਜ ਹੋਰ ਵਰਤ ਗਿਆ, ਹਿੰਦੀ ਵੀ ਕਹਿ ਗਿਆ ਤੇ ਪੰਜਾਬੀ ਵੀ ਕਹਿ ਗਿਆ। ਫਿਰ ਦੱਸੋ ਕਿੱਥੇ ਸਹੀ ਹੋ ਗਈ ਗੱਲ?
ਸੋ ਇਹ ਵੀ ਗੱਲ ਸੋਚਣੀ ਪੈਣੀ ਆਪਾਂ ਨੂੰ। ਗਾਹਾਂ ਸੁਣਦੇ ਆ ਕੀ ਕਹਿੰਦੇ ਨੇ ਜੀ ਇਹ। ਪਹਿਲਾਂ ਤੁਹਾਨੂੰ ਦੁਬਾਰਾ 'ਚ ਫੇਰ ਆਪਾਂ ਕਾਲ ਲਾ ਲਈਏ। ਮੈਂ ਕਹਿੰਦਾ ਵੀ ਜੇ ਵਿੱਚ ਆ ਜਾਣ ਤਾਂ ਵਧੀਆ, ਜਿਵੇਂ ਕਹਿੰਦੇ ਵੀ ਕੱਟਾ ਕੱਟੀ ਨਿਕਲ ਜੂ ਇੱਕ ਵਾਰ 'ਚ, ਪਰ ਸਾਹਿਬ ਜੀ ਪਹੁੰਚ ਨਹੀਂ ਰਹੇ। ਦੁਬਾਰਾ 'ਚ ਫੇਰ ਇਹਨਾਂ ਨੂੰ ਕਾਲ ਲਾਉਣਾ ਮੈਂ, ਆ ਲੱਗੀ ਦੁਬਾਰਾ 'ਚ ਫੇਰ ਕਾਲ। ਨਾ ਜੀ, ਇਹ ਕਾਲ ਨਹੀਂ ਚੱਕ ਰਹੇ। ਜੇ ਕੋਈ ਵੀਰ ਆਪਣਾ ਗੱਲ ਇਹਨਾਂ ਨਾਲ ਕਰਾ ਸਕਦਾ, ਆਪਾਂ ਕਿਹੜਾ ਕੋਈ ਡਾਂਗ ਸੋਟਾ ਮਾਰਨਾ, ਆਪਾਂ ਤਾਂ ਗੱਲਾਂ ਕਲੀਅਰ ਕਰਨੀਆਂ ਨੇ, ਤੁਹਾਡੇ ਸਾਹਮਣੇ ਉੱਥੇ ਕਰ ਦੇਣੀਆਂ ਨੇ, ਕੋਈ ਆਪਾਂ ਰਿਕਾਰਡਿੰਗ ਨਹੀਂ ਕਰਨੀ, ਤੁਹਾਡੇ ਸਾਹਮਣੇ ਲਾਈਵ ਦੇ ਵਿੱਚ ਗੱਲਾਂ ਕਰਨੀਆਂ। ਸੋ ਇੱਥੋਂ ਅੰਦਾਜ਼ੇ ਚੀਜ਼ ਲਾ ਲਓ ਵੀ ਇਹ ਲੋਕ ਜਿਹੜੀ ਇਹ ਕਰਦਾ ਗੱਲ ਗੁਰਪ੍ਰੀਤ ਦੇ ਕੇਸ ਦੀ, ਕਿਉਂਕਿ ਇਹ ਇੰਟਰਵਿਊ ਦੇ ਵਿੱਚ ਤੁਸੀਂ ਇੰਟਰਵਿਊ ਪੂਰੀ ਸੁਣਿਓ, ਉਹ ਚ ਕਹਿ ਰਿਹਾ ਗੁਰਪ੍ਰੀਤ ਦੇ ਕੇਸ ਦੀ ਚਲਾਨ ਦੀ ਗੱਲ ਵੀ ਕਰ ਰਿਹਾ ਵੀ ਜਿਹੜੇ ਅੱਜ ਤੋਂ 3 ਮਹੀਨੇ ਪਹਿਲਾਂ ਦੇ ਬਿਆਨ ਪਏ ਨੇ, ਜਿਹ 'ਚ ਕਹਿ ਰਿਹਾ ਜੀ ਉਹ ਕੇਸ ਤਾਂ ਜਮਾ ਖੋਖਲਾ, ਤਾਂ ਭਾਈ ਸਾਹਿਬ ਦਾ ਨਾਮ ਬਦਨਾਮ ਕੀਤਾ ਇਹਨਾਂ ਨੇ, ਕੁਝ ਨਹੀਂ ਉਹ 'ਚ ਹੈਗਾ, ਉਹ ਚਲਾਨ ਪੇਸ਼ ਹੋ ਚੁੱਕਿਆ। ਅੱਜ ਮੰਨਦਾ ਇਹ ਵੀ ਚਲਾਨ ਪੇਸ਼ ਹੋਇਆ, ਤੇ ਜਿਹੜੀ ਚੀਜ਼ ਦਾ ਚਲਾਨ ਪੇਸ਼ ਹੋ ਗਿਆ ਫਿਰ ਮੰਨ ਲਓ ਵੀ ਨਾਮਜ਼ਦ ਹੋ ਗਿਆ, ਤੇ ਉੱਥੇ ਇਹਨਾਂ ਦਾ ਕੋਈ ਸਪਸ਼ਟੀਕਰਨ ਹੀ ਨਹੀਂ ਹੈਗਾ ਚੀਜ਼ ਦੇ ਉੱਤੇ। ਕਹਿੰਦੇ ਜੀ ਜਾਣ ਕੇ ਕਰਾਇਆ ਗਿਆ ਜੀ। ਫਿਰ ਅਜਨਾਲੇ ਦੀ ਗੱਲ ਕਰ ਲਈਏ, 31 ਮਾਰਚ ਤੱਕ ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਹਟਿਆ, ਬਹਿਬਲ ਕਲਾਂ ਦਾ ਚਲਾਨ ਪੇਸ਼ ਹੋਣਾ ਸੀਗਾ ਉੱਥੇ। ਜਿਹੜੀ ਨਵੀਂ ਸਰਕਾਰ ਆਪਣੇ ਬਣੀ ਆ ਨਾ, ਭਗਵੰਤ ਮਾਨ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਆ ਚੀਜ਼ ਕਰਨ ਦੀ, ਪਰ ਕਿਹੜੀ ਕਿਹੜੀ ਧਿਰ ਉਹਨੂੰ ਰੋਕ ਰਹੀ ਆ ਜਾਂ ਕੌਣ ਨੇ ਉਹ ਜਿਹੜੇ ਚੀਜ਼ ਮੂਹਰੇ ਨਹੀਂ ਆਉਣ ਦੇ ਰਹੇ, ਇਹ ਪਤਾ ਕਰਨਾ ਜ਼ਰੂਰੀ ਆ ਬਹੁਤ। ਸੋ ਇਹ ਵੀ ਸਾਰੇ ਸਵਾਲ ਬਣਦੇ ਨੇ ਵੀ ਅੰਮ੍ਰਿਤਪਾਲ ਨੇ ਅਜਨਾਲਾ ਕਿਉਂ ਲਿਜਾ ਕੇ ਐਡਾ ਬੜਾ ਬਾਈ ਆਪਣੇ ਫਰਵਰੀ ਦੇ ਵਿੱਚ ਐਡਾ ਕੁਛ ਕਰਤਾ ਵੀ ਸਰਕਾਰ ਗਵਰਨਮੈਂਟ ਨੂੰ ਚਲਾਨ ਪੇਸ਼ ਕਰਨ ਦੀ ਬਜਾਏ ਵੀ ਸਾਰੀ ਗਵਰਨਮੈਂਟ ਉੱਥੇ ਅੰਮ੍ਰਿਤਪਾਲ ਦੇ ਫੜਨ ਪਿੱਛੇ ਪੈ ਗਈ। ਤੇ ਅੱਜ ਇਹ ਸਵਾਲ ਭਗਵੰਤ ਮਾਨ ਨੂੰ ਵੀ ਬਣਦਾ ਵੀ ਬਾਕੀ ਜਿਹੜੇ ਮੁੱਦੇ ਨੇ ਉਹਨਾਂ ਨੂੰ ਛੱਡ ਕੇ ਵੀ ਇਹ ਗੱਲ ਕਲੀਅਰ ਕੱਟ ਕਰੇ। ਇਹ ਇੱਕ ਇੰਟਰਵਿਊ 'ਚ ਗੱਲ ਹੋਰ ਵੀ ਕਰਦਾ ਹੈ ਮਾਨ ਸਿੰਘ ਆਪਣੇ HARPAL SINGH KHARA, ਕਹਿੰਦੇ ਜੀ ਅਕਾਲੀ ਤੇ ਆਮ ਆਦਮੀ ਪਾਰਟੀ ਕਹਿੰਦੇ ਇੱਕੇ ਪਿੱਚ ਤੇ ਖੇਡਦੇ ਨੇ, ਵੀ ਉਹ ਸੇਮ ਨੇ। ਜੇ ਉਹ ਸੇਮ ਹੁੰਦੇ ਫਿਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਚੱਕਣ ਦੀ ਇੰਨਾ ਤਾਮਝਾਮ ਕਰਨ ਦੀ ਕੀ ਲੋੜ ਸੀਗੀ? ਨਾਰਮਲ ਤਰੀਕੇ ਨਾਲ ਵੀ ਫੜਿਆ ਜਾ ਸਕਦਾ ਸੀਗਾ ਉਹ। ਜੇ ਤੁਸੀਂ ਕਹਿੰਦੇ ਹੋ ਵੀ ਭਾਈ ਭਗਵੰਤ ਮਾਨ ਜਿਹੜਾ ਅੱਜ ਕੱਲ੍ਹ, ਚਲੋ ਇਹ ਵੀ ਬਿਆਨਾਂ ਤੇ ਵੀ ਆਪਾਂ ਗੱਲ ਕਰ ਲਈਏ ਨਾ, ਇਹ ਬਥੇਰੀ ਵਾਰ ਗੱਲ ਹੋਈ ਆ ਵੀ ਭਾਈ ਵੀ ਜੇ ਨਾ ਕੋਈ ਬੰਦਾ ਸੋਸ਼ਲ ਮੀਡੀਆ ਤੇ ਬੈਠ ਕੇ ਬਿਆਨ ਦੇ ਦੇਵੇ ਇੱਦਾਂ, ਜਾਂ ਮੰਨ ਲਓ ਕਿਸੇ ਟੀਵੀ ਦੇ ਉੱਤੇ ਜਾਂ ਕਿਸੇ ਹੋਰ ਪਾਸੇ, ਕਿਉਂਕਿ ਉੱਥੇ ਇੱਕ ਜਿਹੜੀ ਆਪਣੇ IPC ਦੀ ਧਾਰਾ ਉਹ 'ਚ ਤੁਸੀਂ ਸਿੱਧਾ ਡਾਇਰੈਕਟ ਡਿਬੇਟ ਕਰ ਸਕਦੇ ਹੋ। ਜਿਵੇਂ ਕਹਿੰਦੇ ਵੀ ਸ਼ਬਦਾਂ ਦੀ ਜਿਹੜੀ ਮਰਿਆਦਾ ਹੁੰਦੀ ਆ, ਕਿਸੇ ਬੰਦੇ ਉੱਤੇ ਤੁਸੀਂ ਇਹ ਗੱਲਬਾਤ ਕਰ ਸਕਦੇ ਹੋ ਸਬੂਤਾਂ ਦੇ ਨਾਲ। ਬਥੇਰਾ ਕੁਛ ਇੱਥੇ ਬੋਲ ਜਾਂਦੇ ਨੇ ਆ ਕੇ ਮੰਤਰੀ ਇੱਕ ਦੂਜੇ ਨੂੰ ਵੀ ਅਸੀਂ ਜੀ ਇਹਨੂੰ ਆਹ ਕੁਛ ਕਰਾਂਗੇ, ਸਾਡੀ ਵਾਰੀ ਆ ਲੈਣ ਦੋ, ਆਹ ਕੁਛ ਕਰਾਂਗੇ। ਕਰਨਾ ਕਰਾਉਣਾ ਕਿਸੇ ਨੇ ਕੁਛ ਨਹੀਂ, ਸਿਰਫ ਗੱਲਾਂ ਨੇ।
ਤੇ ਜਿਹੜੀ ਗੱਲ ਇਹ ਕਹਿੰਦਾ ਵੀ ਅੰਮ੍ਰਿਤਪਾਲ ਦੀ ਇੱਕ ਫੋਟੋ ਨਾਲ ਵੀ ਉੱਥੇ ਜੀ ਇਹਨਾਂ ਨੇ ਰੌਲਾ ਪਾ ਲਿਆ ਜੀ, LCD ਲੱਗੀ ਹੋਈ ਹੈ ਜੀ, ਆਹ ਕੁਛ ਲੱਗਿਆ ਹੋਇਆ, ਉਹ ਕੁਛ ਲੱਗਿਆ ਹੋਇਆ, ਇਹ ਅਸੀਂ ਨਹੀਂ ਕਹਿ ਰਹੇ, ਇਹ ਤੁਹਾਡੀ ਜਿਹੜੀ ਔਲਾਦ ਆ ਨਾ ਆਪਣੇ ਇਮਾਨ ਸਿੰਘ ਖਾਰਾ, ਤੇ ਉਹ ਕਹਿ ਰਿਹਾ ਵੀ ਉੱਥੇ ਭਾਈ ਸਾਹਿਬ ਨੂੰ ਉਹਦੇ ਬਿਆਨ ਨੇ ਸਾਡੇ ਕੋਲ ਆ, ਮੇਰੀ ਆਈਡੀ ਉੱਤੇ ਹਲੇ ਵੀ ਪਏ ਨੇ, ਜਾ ਕੇ ਦੇਖ ਲਿਓ, ਵੀ ਇੱਕ ਲੈਪਟਾਪ, ਇੱਕ ਵਾਈਫਾਈ ਤੇ ਇੱਕ ਪੈਨ ਡਰਾਈਵ, ਵੀ ਜਿਹਦੇ ਨਾਲ ਉਹਨੇ ਆਹ ਜਿਹੜੀ ਗੱਲ ਹੈ ਨਾ ਤੁਸੀਂ ਦੇਖੀ ਆ ਕੀਤੀ ਹੈ, ਜਿਹੜੀ ਕੱਲ ਪਰਸੋਂ ਫੋਟੋ ਬਾਹਰ ਆਈ ਆ, ਇਹ ਗੱਲ ਉਹਨੇ 4 ਮਹੀਨੇ ਪਹਿਲਾਂ ਕਹਿਤੀ ਸੀ ਇਮਾਨ ਸਿੰਘ ਖਾਰੇ ਨੇ। ਦੈਨਿਕ ਸਵੇਰਾ ਦੇ ਉੱਤੇ ਉਹਦਾ ਇੰਟਰਵਿਊ, ਉਹ ਚ ਕਹਿ ਰਿਹਾ, ਉਹ ਇੱਕ ਟੇਬਲ ਜਿਹੇ ਤੇ ਬੈਠਾ ਉਹ ਆਪਣੇ ਮੇਜ਼ ਦੇ ਉੱਤੇ, ਉਹ ਚ ਬੈਠ ਕੇ ਉਹ ਗੱਲ ਕਹਿ ਰਿਹਾ, ਕਹਿੰਦਾ ਭਾਈ ਸਾਹਿਬ ਕੋਲ ਆਹ ਸਮਾਨ ਆ ਵੀ ਉੱਥੇ ਵਾਈਫਾਈ ਦੀਆਂ ਸਹੂਲਤਾਂ ਨੇ, ਇੱਕ LCD ਮਿਲੀ ਹੋਈ ਆ ਦੇਖਣ ਨੂੰ, ਤੁਰਨ ਫਿਰਨ ਨੂੰ ਜਗ੍ਹਾ ਪੂਰੀ ਕਹਿੰਦੇ। ਤੇ ਇਹ ਪੱਤਰਕਾਰ ਵੀਰ ਜਿਹੜੇ ਪੱਤਰਕਾਰ ਮੂਹਰੇ ਸਾਹਮਣੇ ਬੈਠੇ ਨੇ, ਉਹਦੇ ਮੂਹਰੇ ਬੈਠ ਕੇ HARPAL SINGH KHARA ਕਹਿ ਰਿਹਾ ਜੀ ਉਹ ਤਾਂ ਜੀ ਅੰਦਰ ਜੇਲੀ ਆ। ਤੇ ਇਹਦਾ ਮੁੰਡਾ ਕਹਿ ਰਿਹਾ HARPAL SINGH KHARA ਦਾ ਨਾਮ ਤਾਂ ਉਹ ਜੇਲੀ ਆ, ਉਹ ਸਿਰਫ ਇੱਕ ਨਜ਼ਰਬੰਦ ਆ। ਸੋ ਕਿਸੇ ਚੀਜ਼ ਦਾ ਕਿਸੇ ਪਾਸੇ ਕੋਈ ਥਾਂ ਟਿਕਾਣਾ ਨਹੀਂ, ਆਪਣੇ ਲੋਕ ਇਹ ਚੀਜ਼ 'ਚ ਜਾਂਦੇ ਨੇ ਅਲਝ ਵੀ ਅਸਲ ਵਿੱਚੋਂ ਗੱਲ ਕੀ ਆ। ਅੱਜ ਮੈਨੂੰ ਸਵੇਰੇ, ਅੱਜ ਦੀ ਗੱਲ ਆ, ਘੰਟੇ ਡੇਢ ਘੰਟੇ ਦੀ ਪਹਿਲਾਂ ਕੁਛ ਕੁ ਵੀਰਾਂ ਦੇ ਮੈਸੇਜ ਆਏ ਮੈਸੇਂਜਰ ਉੱਤੇ, ਕਹਿੰਦੇ ਜੀ ਅਸੀਂ ਤੈਨੂੰ ਸੁਣਨਾ ਸ਼ੁਰੂ ਕੀਤਾ ਸੀਗਾ ਤੇ ਅੱਜ ਅਸੀਂ ਤੈਨੂੰ ਅਨਬਲੌਕ ਕਰਕੇ ਜਾ ਰਹੇ ਹਾਂ। ਮੈਨੂੰ ਬੜਾ ਹਾਸਾ ਆਇਆ, ਮੈਂ ਕਿਹਾ ਵੀ ਭਾਈ ਅਨਬਲੌਕ ਕਰਕੇ ਮੇਰੇ ਤਾਂ ਜਿਵੇਂ ਕਹਿੰਦੇ ਵੀ ਫੈਨ ਦੀ ਜਿਹੜੇ ਸੀਗੇ ਉਹ ਵੀ ਘਟ ਗਏ, ਜਿਵੇਂ ਬੰਦੇ ਥੱਲੇ ਚਲੇ ਗਿਆ ਕੰਮ। ਲਿਖ ਕੇ ਗਏ ਨੇ ਮੈਨੂੰ ਸਪੈਸ਼ਲ ਵੀ ਤੈਨੂੰ ਅਸੀਂ ਅਨਬਲੌਕ ਕਰਕੇ ਜਾ ਰਹੇ ਹਾਂ। ਹੁਣ ਦੱਸੋ ਤੁਹਾਡੇ ਅਨਬਲੌਕ ਕਰਨ ਨਾਲ ਕੀ ਫਰਕ ਪੈ ਗਿਆ? ਹੁਣ 2 ਮਿੰਟ ਤਾਂ ਅਸੀਂ ਚੁੱਪ ਕਰਕੇ ਬੈਠ ਗਏ ਵੀ ਭਾਈ ਸਾਨੂੰ ਇੰਨੇ ਬੰਦੇ ਛੱਡ ਕੇ ਚਲੇ ਗਏ। ਤੁਸੀਂ ਜੁੱਤੀਆਂ ਪਹਿਲਾਂ ਵੀ ਖਾਧੀਆਂ ਨੇ, ਹੁਣ ਵੀ ਤੁਸੀਂ ਖਾ ਰਹੇ ਹੋ ਤੇ ਆਉਣ ਵਾਲੇ ਸਮੇਂ 'ਚ ਵੀ ਖਾਣੀਆਂ ਨੇ। ਤੁਸੀਂ ਉਹ ਭੇਡ ਹੋ, ਜਿਵੇਂ ਮੈਂ ਕੱਲ੍ਹ ਇੱਕ ਐਗਜ਼ਾਮਪਲ ਦਿੱਤੀ ਸੀ ਤੁਹਾਨੂੰ ਵੀ ਤੁਹਾਡੇ ਹੱਥ ਦੇ ਵਿੱਚ ਨਾ 1 ਕਿਲੋ ਰੂੰ ਫੜਾ ਦਈਏ ਕਾਟਨ, ਦੂਜੇ ਹੱਥ ਪਾਸੇ ਤੁਹਾਡੇ 1 ਕਿਲੋ ਦਾ ਵੱਟਾ ਜਾਂ ਇੱਟ ਫੜਾ ਦਈਏ, ਤੁਸੀਂ ਇੱਟੇ ਭਾਰੀ ਗਿਣਨੀ ਹੈ ਵੀ ਇੱਟ ਹੈ। ਇਹ ਤੁਹਾਡੀ ਪ੍ਰੋਬਲਮ ਹੈ, ਕਿਉਂਕਿ ਸਿਆਲਾਂ 'ਚ ਤੁਸੀਂ ਖਾ ਖੂ ਲੈਂਦੇ ਹੋ, ਪਿੰਨੀਆਂ ਪੁੰਨੀਆਂ ਬਣਾਈਆਂ ਭਾਈ, ਕਦੇ ਵੀ ਸਾਗ ਘੋਟ ਕੇ, ਚਲੋ ਸਾਗ ਖਾਣਾ ਕੋਈ ਮਾੜੀ ਗੱਲ ਨਹੀਂ, ਹਰੀਆਂ ਚੀਜ਼ਾਂ ਸਰੀਰ ਲਈ ਵਧੀਆ ਹੁੰਦੀਆਂ ਨੇ, ਪਰ ਓਵਰ ਲਿਮਟ ਖਾਣੀਆਂ ਹਰੇਕ ਚੀਜ਼ ਸਰੀਰ ਲਈ ਮਾੜੀ ਆ। ਇਹ ਤੁਹਾਡੀ ਪ੍ਰੋਬਲਮ ਆ ਵੀ ਤੁਸੀਂ ਇਹ ਚੀਜ਼ ਸਮਝ ਨਹੀਂ ਸਕੇ, ਨਾ ਤੁਹਾਡਾ ਇੰਨਾ ਦਿਮਾਗ ਆ ਵੀ ਤੁਸੀਂ ਇਹ ਚੀਜ਼ ਸਮਝ ਲਓਗੇ। ਸੋ ਇਹ ਚੀਜ਼ ਦੇ ਵਿੱਚ ਇਹ ਗੱਲ ਸਾਰੀ ਹੁਣ ਕਲੀਅਰ ਸਾਫ਼ ਹੋ ਚੁੱਕੀ ਆ। ਅਜਨਾਲੇ ਵਾਲੀ ਗੱਲ ਵੀ ਜਿਹੜੀ ਅਸੀਂ ਬਹਿਬਲ ਕਲਾਂ ਵਾਲੀ ਗੱਲ ਕਰਦੇ ਹੁੰਦੇ ਸੀਗੇ, ਉਹ ਇਹਨਾਂ ਦਾ ਵਕੀਲ ਆ ਕੇ ਅੱਜ ਕਲੀਅਰ ਕਰ ਗਿਆ, ਜਿਹੜੀ ਅੱਜ ਦੀ ਇੰਟਰਵਿਊ ਆ। ਇਹ ਉਹ ਟਾਈਮਾਂ ਦੇ ਵਿੱਚ ਹੁਣ ਜੇ ਆਪਾਂ ਦੇਖਿਆ ਜਾਈਏ, ਕਹਿੰਦਾ ਵੀ ਭਗਵੰਤ ਮਾਨ ਸਰਕਾਰ ਤੇ ਅਕਾਲੀ ਕਹਿੰਦੇ ਇੱਕੇ ਨੇ। ਫਿਰ ਅੰਮ੍ਰਿਤਪਾਲ ਨੇ ਇਹਨਾਂ ਦੋਨਾਂ ਦੇ ਵਿੱਚੋਂ, ਭਗਵੰਤ ਮਾਨ ਸਰਕਾਰ ਤਾਂ 2022 ਦੇ ਵਿੱਚ ਆਈ ਹੈ ਨਾ, 2023 ਦੇ ਵਿੱਚ ਤਾਂ ਉਹ ਆਪਣਾ ਸਾਰਾ ਤਾਮਝਾਮ ਚੱਕ ਕੇ ਲੈ ਕੇ ਚੱਲੀ ਸੀਗੀ ਚਲਾਨ ਪੇਸ਼ ਕਰਨ ਵੀ ਭਾਈ ਆਹ ਕੁਛ ਹੋਇਆ ਉੱਥੇ। ਤੇ ਅੰਮ੍ਰਿਤਪਾਲ ਨੇ ਕਿਹਦੇ ਕਹੇ ਦੇ ਉੱਤੇ ਅਜਨਾਲਾ ਕਰਤਾ ਵੀ ਉਹਨੂੰ ਸਾਰੀ ਸਰਕਾਰ ਨੂੰ, ਸਟੇਟ ਨੂੰ ਛੱਡ ਕੇ ਪੰਜਾਬ ਆਪਣੀ ਇੰਡੀਅਨ ਗਵਰਨਮੈਂਟ ਦੇ ਕੋਲੋਂ ਉਹਨਾਂ ਨੂੰ ਸਪੈਸ਼ਲ ਫੋਰਸ ਮੰਗਾਉਣੀ ਪੈ ਗਈ ਉਹ ਬੰਦੇ ਨੂੰ ਫੜਨ ਲਈ। ਉੱਥੇ ਇੱਕ ਕਿਸਮ ਦਾ ਮੰਨ ਲਓ ਬਲੈਕ ਆਊਟ ਕਰਨਾ ਪੈ ਗਿਆ ਉਹਨਾਂ ਨੂੰ, ਇੰਟਰਨੈਟ ਸਭ ਕੁਝ ਬੰਦ ਕਰਨਾ ਪੈ ਗਿਆ।
ਅੰਮ੍ਰਿਤਪਾਲ ਨੇ ਫਿਰ ਕਿਹੜੇ ਬੰਦੇ ਦੀ ਹੈਲਪ ਕੀਤੀ ਉਸ ਟਾਈਮ? ਅੰਮ੍ਰਿਤਪਾਲ ਨੇ ਕਿੰਨੇ ਪੈਸੇ ਦਿੱਤੇ ਇਹਨੂੰ ਕੰਮ ਕਰਨ ਤੇ? ਇਹ ਵੀ ਗੱਲ ਕਲੀਅਰ ਕਰੋ ਕਿ ਬਾਦਲਾਂ ਨਾਲ ਉਹਦੀ, ਚਲੋ ਇਹ ਕਿਤੇ ਨਾ ਕਿਤੇ ਤਾਂ ਗੱਲ ਹੈਗੀ ਆ ਵੀ ਭਾਈ ਪਹਿਲਾਂ ਪਹਿਲਾਂ ਉਹਦੀ ਆੜੀ ਰਹੀ ਆ ਬਾਦਲਾਂ ਨਾਲ ਪੂਰੀ, ਬਾਦਲਾਂ ਨਾਲ ਵੀ ਉਹਦੀ ਆੜੀ ਰਹੀ ਆ। SGPC ਉਹਦੇ ਤੇ ਪੈਸੇ ਬੜੇ ਖਰਚੇ ਨੇ SGPC ਨੇ। ਆ ਵੀਡੀਓ ਪਈਆਂ ਨੇ ਇਹਨਾਂ ਦੇ ਪਰਿਵਾਰਾਂ ਨੂੰ, ਪਹਿਲੇ ਪਰਿਵਾਰ ਸੀਗੇ ਇਹਨਾਂ ਦੇ ਪੰਜਾਬ ਦੇ ਵਿੱਚ, ਪੰਜਾਬ ਦੀ ਹਿਸਟਰੀ 'ਚ, ਇਤਿਹਾਸ ਦੇ ਵਿੱਚ ਵੀ ਜਿਹੜੇ ਜਿੰਨੇ ਵੀ ਬੰਦੇ ਹਨਾ ਆਪਣੇ ਉੱਥੇ ਡਿਬਰੂਗੜ੍ਹ ਦੇ ਵਿੱਚ ਗਏ ਸੀਗੇ, ਵੀ ਸਾਰਿਆਂ ਨੂੰ ਪਰਿਵਾਰਾਂ ਨੂੰ ਇਹਨਾਂ ਨੇ ਜਹਾਜ਼ ਰਾਹੀਂ ਟਿਕਟਾਂ ਲਿਜਾ ਕੇ ਉੱਥੇ ਜਾ ਕੇ ਮਿਲਾਉਣ ਲੈ ਕੇ ਗਏ ਨੇ ਅਸਾਮ ਦੇ ਵਿੱਚ। ਇਹ ਵੀਡੀਓ ਨੇ, ਇਹ ਅਸੀਂ ਨਹੀਂ ਕਹਿ ਰਹੇ, ਇਹ ਤਾਂ ਸਿੱਧਾ ਸਿਰਾ ਪ੍ਰੂਫ ਪਏ ਨੇ। ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਕਿਉਂ ਵਕੀਲ ਸਾਹਿਬ ਸਾਡਾ ਫੋਨ ਨਹੀਂ ਚੱਕਦੇ? ਉਹਨਾਂ ਨੂੰ ਪਤਾ ਵੀ ਭਾਈ ਇਹਨਾਂ ਨੇ ਜਿਹੜੇ ਸਵਾਲ ਰੱਖ ਦੇਣੇ ਨੇ ਜਨਤਾ ਦੇ ਮੂਹਰੇ, ਵੀ ਉਹਨਾਂ ਦੇ ਸਾਡੇ ਕੋਲ ਦੇਣ ਨੂੰ ਜਵਾਬ ਨਹੀਂ। ਹਾਂ, ਜੇ ਕੋਈ ਤੁਹਾਡੇ ਚੋਂ ਕੋਈ ਇਹ ਡਿਕਲੇਅਰ ਕਰਕੇ ਚੱਲੇ ਵੀ ਮੈਂ ਭਾਈ ਆਹ ਪਾਰਟੀ ਨੂੰ ਜਾਂ ਮੰਨ ਲਓ ਵੀ ਅਕਾਲੀ ਦਲ ਨੂੰ ਜਾਂ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ, ਫਿਰ ਇਹਦੇ ਕੋਲ ਦੇਣ ਨੂੰ ਜਵਾਬ ਹੈਗੇ ਨੇ। ਇਹਦੇ ਕੋਲ ਦੇਣ ਨੂੰ ਜਵਾਬ ਪਤਾ ਕੀ ਆ? ਜੇ ਅਕਾਲੀ ਦੀ ਗੱਲ ਕਰਦੇ ਆ ਤਾਂ ਉੱਥੇ ਕਹਿੰਦੇ ਨੇ ਜੀ ਤੁਹਾਡੀ ਸਰਕਾਰ ਵੇਲੇ ਤਾਂ ਜੀ ਬੇਅਦਬੀ ਹੋ ਗਈ ਜੀ, ਤੁਹਾਡੀ ਸਰਕਾਰ ਵੇਲੇ ਤਾਂ। ਹੁਣ ਇਹਨੇ ਆ ਇੰਟਰਵਿਊ 'ਚ ਗੱਲ ਕੀਤੀ ਹੈ, ਕਹਿੰਦਾ ਜਿਹੜਾ ਬਹਿਬਲ ਕਲਾਂ ਜਿਹੜਾ ਗੋਲੀकांड ਹੋਇਆ ਸੀ ਆਪਣੇ, ਕਹਿੰਦੇ ਜੀ ਉੱਥੇ ਦੋ ਸਿੰਘ ਮਰੇ ਸੀਗੇ, ਸ਼ਹੀਦ ਹੋਏ, ਜਿਹੜੀ ਗੱਲ ਇਹ ਕਰਦਾ। ਕਹਿੰਦਾ ਜੀ ਇਹਨਾਂ ਦੀ ਕਿਉਂ ਨਹੀਂ ਇਹਨਾਂ ਦੀ ਸਾਰ ਲਿੱਤੀ ਹੈਗੀ। ਹੁਣ ਇਹਨੂੰ ਵੀ ਸਵਾਲ ਬਣਦਾ ਹੈ ਵੀ ਜਿੱਦਣ ਸੁਖਰਾਜ ਸਿੰਘ ਨਿਆਮੀ ਵਾਲਾ, ਉਹਦਾ ਜੋ ਕ੍ਰਿਸ਼ਨ ਭਗਵਾਨ ਜੀ ਦਾ ਮੁੰਡਾ, ਉਹ ਖੜਾ ਸੀਗਾ ਵੋਟਾਂ ਦੇ ਵਿੱਚ, ਤੁਹਾਡੀ ਪਾਰਟੀ ਨੇ ਕਿਹੜੀ ਜਾ ਕੇ ਸਪੋਰਟ ਕਰਤੀ ਸੀ ਉਹਦੀ? ਜੇ ਅਸੀਂ ਇਹਦੀ ਸਪੋਰਟ ਕਰਦੇ ਹਾਂ ਵੀ ਇਹ ਭਾਈ ਉੱਥੇ ਬਹਿਬਲ ਕਲਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਿੱਛੇ ਬੇਅਦਬੀ ਹੋਈ ਸੀਗੀ, ਉੱਥੇ ਇਹਦੀ ਸ਼ਹੀਦੀ ਹੋਈ ਸੀ। ਸੋ ਆਪਣੇ ਵੱਲ ਵੀ ਜਿਵੇਂ ਕਹਿੰਦੇ ਨੇ ਪੰਜਾਬੀ ਦੇ ਵਿੱਚ ਵੀ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰਨਾ ਚਾਹੀਦਾ। ਜੇ ਆਮ ਆਦਮੀ ਪਾਰਟੀ ਨੂੰ ਸਵਾਲ ਪੁੱਛਦੀ ਆ, ਉੱਥੇ ਕਹਿੰਦੇ ਨੇ ਚਲੋ ਬਾਦਲਾਂ ਨੇ ਬੇਅਦਬੀ ਕਰਾਤੀ ਤੇ ਰਾਮ ਰਹੀਮ ਨੂੰ ਮਾਫੀ ਦਵਾਤੀ, ਹੋਰ ਵੀ ਤੁਸੀਂ ਜਿਹੜੇ ਲੰਡਾ ਪੰਜੜ ਕਰਦੇ ਹੋ ਸਾਰਾ ਕੁਝ ਕਰਤਾ ਉਹਨਾਂ ਨੇ, ਚਲੋ ਮੰਨ ਲੈਂਦੇ ਆਪਾਂ ਵੀ ਭਾਈ ਉਹਨਾਂ ਨੇ ਕੁਝ ਕਰਤਾ। ਆਮ ਆਦਮੀ ਪਾਰਟੀ ਦੱਸੋ ਕੀ ਕਸੂਰ ਆ? ਆਮ ਆਦਮੀ ਪਾਰਟੀ ਨੇ ਕਿਹੜੀ ਬੇਅਦਬੀ ਕਰਾਈ ਹੈ? ਆਮ ਆਦਮੀ ਪਾਰਟੀ ਨੇ ਕਿਹੜਾ ਆਪਣੇ ਚੋਂ ਕੋਈ ਹੁਣ ਤੱਕ ਜਿਹੜਾ ਇਹਨਾਂ ਨੇ ਸਿੱਖ ਮਾਰਿਆ? ਆਮ ਆਦਮੀ ਪਾਰਟੀ ਨੇ ਕਿਹੜਾ, ਆਮ ਆਦਮੀ ਪਾਰਟੀ ਨੇ ਹੁਣ ਤੱਕ ਬੰਦੀ ਸਿੰਘਾਂ ਦੇ ਉੱਤੇ ਕੋਈ ਸਵਾਲ ਚੱਕਤਾ? ਜਿੱਦ ਤੱਕ ਰਹੀ ਵੀ ਕੇਜਰੀਵਾਲ ਨੇ ਸਾਈਨ ਨਹੀਂ ਕੀਤੇ ਹੈਗੇ, ਹੁਣ ਤਾਂ ਕੇਜਰੀਵਾਲ ਦੀ ਸਰਕਾਰ ਹੈ ਨਹੀਂ ਦਿੱਲੀ ਦੇ ਵਿੱਚ, ਹੁਣ ਕਰਾ ਲਓ ਸਿਰਸੇ ਨੂੰ ਕਹਿ ਕੇ। ਸਿਰਸੇ ਨੂੰ ਇੱਥੇ ਬੈਠੇ ਨੇ ਮੂਹਰੇ, ਸਿਰਸੇ ਉਹਨਾਂ ਦੀ ਡਾਇਰੈਕਟ ਘਾਟੀਆਂ ਪੰਜਾਬ ਦੇ ਵਿੱਚ ਨੇ। ਅੰਮ੍ਰਿਤਪਾਲ ਦਾ ਬਾਪੂ ਕਾਲਕਾ ਸਾਹਿਬ ਨੂੰ ਡਾਇਰੈਕਟ ਜਾ ਕੇ ਮਿਲਦਾ, ਗਲਾਂ 'ਚ ਸਰੋਪੇ ਪੈਂਦੇ ਨੇ। ਉਹਨੂੰ ਕਹੋ ਭਾਈ ਵੀ ਸਾਡੇ ਬੰਦੀ ਸਿੰਘ ਛੱਡ ਦੇਣ ਇੱਥੋਂ, ਹੁਣ ਕਰਾ ਲਓ। ਪੰਜਾਬ ਦੇ ਵਿੱਚ ਬੇਅਦਬੀ ਦਾ ਮੁੱਦਾ ਤੇ ਆਪਣੇ ਬੰਦੀ ਸਿੰਘਾਂ ਦਾ ਇਹ ਕਦੇ ਖਤਮ ਨਹੀਂ ਹੋਣਾ ਹੈਗਾ। ਬੰਦੀ ਸਿੰਘ ਦੇ ਅੰਦਰ ਮੈਂ ਕਹਿੰਦਾ ਦੱਸਿਆ ਪੂਰੀ ਜ਼ਿੰਦਗੀ ਉਹਨਾਂ ਦੀ ਨਿਕਲ ਗਈ, ਹੁਣ ਪਤਾ ਨਹੀਂ ਕਿੰਨੀ ਉਹਨਾਂ ਦੀ ਬਾਕੀ ਰਹਿੰਦੀ ਆ, ਉਹ ਸਾਰੀ ਉਹਨਾਂ ਦੀ ਅੰਦਰ ਨਿਕਲਣੀ ਆ। ਤੇ ਜਿਹੜੇ ਬੰਦੀ ਸਿੰਘ ਬਾਹਰ ਆਏ ਨੇ ਪਰੋਲਾਂ ਦੇ ਉੱਤੇ, ਉੱਥੇ ਪਿੱਟੀ ਜਾਂਦੇ ਨੇ ਉਹ ਬੰਦੀ ਸਿੰਘ ਸਾਡੇ ਜੀ ਬੰਦੀ ਸਿੰਘ। ਜਦੋਂ ਬੰਦੀ ਸਿੰਘ ਬਾਹਰ ਆਉਂਦੇ ਨੇ, ਕੋਈ ਵੀ, ਚਾਹੇ ਭਾਈ ਗੁਰਦੀਪ ਸਿੰਘ ਖੇੜਾ, ਚਾਹੇ ਲਖਵਿੰਦਰ ਸਿੰਘ ਨਰੰਗਵਾਲ, ਚਾਹੇ ਹੋਰ ਆਪਣੇ ਪ੍ਰੋਫੈਸਰ ਭੁੱਲਰ ਸਾਹਿਬ, ਆਪਣੇ ਇੰਜੀਨੀਅਰ ਸਾਹਿਬ, ਆਪਣੇ ਦੂਜੇ ਰਾਜੋਆਣਾ ਸਾਹਿਬ ਜਦ ਆਉਂਦੇ ਨੇ, ਉੱਥੇ ਇਹਨਾਂ ਦੇ ਵੱਲੀਓਂ ਉਂਗਲਾਂ ਮੂੰਹ ਤੇ ਰੱਖੀਆਂ ਜਾਂਦੀਆਂ ਨੇ। ਉਹਨਾਂ ਨੂੰ ਕਦੇ ਇਹਨਾਂ ਨੇ ਸਵਾਗਤ ਨਹੀਂ ਕੀਤਾ। ਉੱਤੇ ਉਹਨਾਂ ਨੇ ਗੈਂਦੇ ਦੇ ਫੁੱਲ ਮਾਰ ਕੇ ਵੀ ਭਾਈ ਤੁਸੀਂ ਕੌਮ ਲਈ ਬੜਾ ਕੁਝ ਕੀਤਾ।
ਉੱਥੇ ਇਹਨਾਂ ਦੀ ਜ਼ਬਾਨਾਂ ਸਾਰਿਆਂ ਦੀ ਚੁੱਪ ਨੇ। ਸੋ ਇਹ ਸਾਰੇ ਸਵਾਲ ਨੇ, ਇਹ ਸਾਰੇ ਸਵਾਲ ਨੇ, ਇਹਨਾਂ 'ਚ ਕੋਈ ਉਹ ਨਹੀਂ ਹੈਗਾ। ਹੁਣ HARPAL SINGH KHARA ਨੂੰ ਆਪਾਂ ਲਾਸਟ ਵਾਰ ਕਾਲ ਕਰਨੀ ਹੈ, ਜੇ ਉਹਨੇ ਚੱਕ ਲਿਆ ਫਿਰ ਤਾਂ ਠੀਕ ਆ, ਜੇ ਉਹਨੇ ਨਹੀਂ ਫੋਨ ਚੱਕਿਆ ਫਿਰ ਭਾਈ ਜਿਵੇਂ ਕਹਿੰਦੇ ਨੇ ਵੀ ਜਿਹੜਾ ਉਹ ਕਹਿੰਦਾ ਬੈਠ ਕੇ ਨਾ ਸ਼ੇਰ ਸ਼ੇਰ ਵਾਲੀ ਗੇਮ, ਇਹ ਉਹ ਪੀਸ ਨੇ ਜਿਨ੍ਹਾਂ ਦੇ ਉੱਤੇ ਅੰਮ੍ਰਿਤਪਾਲ ਦੇ ਬੋਲੇ ਦਾ 1% ਅਸਰ ਨਹੀਂ ਹੋਇਆ। ਨਾ ਇਹਨਾਂ ਨੇ ਅੰਮ੍ਰਿਤ ਛਕਿਆ, ਨਾ ਇਹਨਾਂ ਨੇ ਦਾੜੀ ਕੇਸ ਰੱਖੇ। ਰੋਜ਼ ਸ਼ਾਮ ਨੂੰ ਬੈਠ ਕੇ ਇੱਕ ਦੂਜੇ ਨਾਲ ਗਲਾਸੀ ਖੜਕਾਉਂਦੇ ਨੇ ਸ਼ਾਮ ਨੂੰ ਵਿਹਲੇ ਹੋ ਕੇ। ਇਹ ਮੁੱਖ ਬੁਲਾਰੇ ਨੇ। ਸੋ ਇੱਕ ਵਾਰ ਲਾਸਟ ਵਾਰ ਆਪਾਂ ਕਾਲ ਕਰੀਏ, ਫਿਰ ਆਪਾਂ ਲਾਈਵ ਕੱਟ ਦੇਣੀ ਹੈ। ਲਓ ਜੀ, ਫੇਰ ਲੱਗ ਗਿਆ ਫੋਨ। ਇਹ ਖਾਰਾ ਸਾਹਿਬ ਨੇ ਤੁਹਾਡੇ ਦੇ ਲੋ ਆ ਫੋਟੋ ਲੱਗੀ ਉਹਨਾਂ ਦੀ। ਸੋ ਇਹ ਹਾਲਾਤ ਨੇ ਇਹਨਾਂ ਦੇ। ਕੋਈ ਨਹੀਂ ਇਹਨਾਂ ਨੂੰ ਕੰਮ ਕੁਮ ਹੈਗਾ, ਕੋਈ ਵਕੀਲੀ ਵਕੂਲੀ ਆਏ ਵੀ ਗਾਹਕਾਂ ਦੇ ਅੰਦਰ ਸਿਰ ਭਿੜਦੇ ਨੇ ਵੀ ਭਾਈ ਅੰਦਰ ਕਲਾਇੰਟ ਬੜੇ ਖੜੇ ਹੁੰਦੇ ਨਾ, ਵਿਹਲੇ ਬੈਠੇ ਹੁੰਦੇ ਨੇ ਸਾਰੀ ਦਿਹਾੜੀ ਤੇ ਇੰਟਰਵਿਊ ਤੇ ਬੈਠੇ ਰਹਿੰਦੇ ਨੇ। ਆ ਹੁਣ ਵੀ ਕਿਸੇ ਨੇ ਇੰਟਰਵਿਊ ਕਰ ਦੇਣਾ ਪਹਿਲਾਂ ਬੈਠੇ ਤੇ, ਆ ਹੁਣ ਅੱਧਾ ਪੌਣਾ ਘੰਟਾ ਪਹਿਲਾਂ ਕੋਈ ਇੰਟਰਵਿਊ ਆ ਗਿਆ। ਸੋ ਇਹ ਹਾਲਾਤ ਨੇ ਲੋਕਾਂ ਦੇ। ਕਦੇ ਲਿਆਓ ਉਹਨੂੰ, ਤਿਆਰ ਕਰੋ, ਆਪਾਂ ਲੈ ਕੇ ਉਹਨੂੰ ਇੱਥੇ ਗੱਲਬਾਤ ਕਰਦੇ ਆਂ, ਆਨਲਾਈਨ ਸਾਰੀ ਸਾਫ਼ ਹੋ ਜਾਣੀ ਹੈ ਲਾਈਵ ਦੇ ਵਿੱਚ। ਆਹੀ ਸਵਾਲ ਪੁੱਛਾਂਗੇ ਇਹਨੂੰ ਭਾਈ ਬਿਨਾਂ ਡੀਸੀ ਤੋਂ ਕਿਵੇਂ ਅੰਮ੍ਰਿਤਪਾਲ ਦੀ ਪੇਸ਼ੀ ਹੋ ਗਈ। ਜੇ ਅੰਮ੍ਰਿਤਪਾਲ ਦੀ ਪੇਸ਼ੀ ਇੱਕ ਡਾਇਰੈਕਟ ਬੈਠ ਕੇ ਉਹ ਕਰ ਸਕਦਾ, ਫਿਰ ਤੁਸੀਂ 3 ਸਾਲਾਂ ਦੇ ਜਿਹੜੀ ਮਿੱਟੀ ਪੱਟਣ ਲੱਗੇ ਹੋਏ ਹੋ, ਉਹ ਆਪਣੇ ਐਵੀਡੈਂਸ ਆਪ ਆਪਣੇ ਰੱਖ ਸਕਦਾ ਵੀ ਤੁਸੀਂ ਕਾਹਦੇ ਵਕੀਲ ਬਣੇ ਹੋਏ ਹੋ? ਤੁਸੀਂ ਤਾਂ ਡਾਇਰੈਕਟ ਬੈਠ ਕੇ ਕਹਿੰਦੇ ਹੋ ਮੀਡੀਆ ਵਿੱਚ ਅਸੀਂ ਉਹਦੇ ਵਕੀਲ ਆ ਜੀ, ਫਿਰ ਕਿਉਂ ਕੌਮੀ ਪੈਸਾ ਬਰਬਾਦ ਕੀਤਾ ਜਾਂਦਾ? ਆ ਡਿਬਰੂਗੜ੍ਹ ਨੂੰ ਭੱਜ ਜਾਂਦਾ ਉਹ ਚੱਕ ਕੇ ਟੈਚੀ, ਪਤਾ ਨਹੀਂ ਆਪਣੀ ਵਾਈਫ ਨਾਲ ਛੁੱਟੀ ਮਨਾਉਣ ਜਾਂਦਾ ਹੁੰਦਾ, ਪਤਾ ਨਹੀਂ ਇਹ ਹੁਣ ਉਹਨੂੰ ਪਤਾ ਹੁਣ ਭਾਈ ਕੀ ਹਿਸਾਬ ਕਿਤਾਬ ਹੋਣਾ। ਸੋ ਇੰਨੀ ਕੁ ਗੱਲ ਕਰਨੀ ਹੈ ਜੀ, ਤੇ ਬਾਕੀ ਕਰਦੇ ਆ ਕੱਲ ਨੂੰ। ਜੇ ਆਪਣੇ ਚੱਕਦੇ ਨੇ ਫੋਨ ਤਾਂ ਲਿਆਵਾਂਗੇ ਇੱਥੇ ਲਾਈਵ ਦੇ ਵਿੱਚ, ਇਹਨਾਂ ਨੂੰ ਪੁੱਛਾਂਗੇ ਸਵਾਲ ਜ਼ਰੂਰ। ਤੇ ਚਲੋ ਮਿਲਦੇ ਆ ਕੱਲ, ਨਵੀਂ ਗੱਲ ਤੇ ਗੱਲਬਾਤ ਕਰਾਂਗੇ। ਚੰਗਾ, ਸਤਿ ਸ਼੍ਰੀ ਅਕਾਲ।